ਬਟ ਫਿਰ ਵੀ ਕਮੀ ਕਿੱਥੇ ਰਹਿੰਦੀ ਹੈ? ਸਪਰਮ ਕਾਊਂਟ ਘੱਟ ਕਿਵੇਂ ਹੋ ਸਕਦਾ ਜੇਕਰ ਮੈਨਸ ਦੇ ਵਿੱਚ ਦੇਖਿਆ ਜਾਵੇ?
ਜਿਸ ਚੀਜ਼ ਦਾ ਤੁਸੀਂ ਡਾਈਟ ਦਿੱਤੀ ਸੀ, ਉਸੇ ਦਾ ਸ਼ੁਕਰ ਬਣੇਗਾ ਸਰ। ਹੁਣ ਅੱਜ ਦੀ ਡਾਈਟ ਕਿੱਦਾਂ ਦੀ ਆ ਨੌਜਵਾਨਾਂ ਦੀ?
Fast food,
fast food ਹੈ ਨਾ, ਫਰਾਈਡ ਹੈਗਾ, ਮੈਦਾ ਹੈਗਾ, ਤਾਂ ਉਸੇ ਦਾ ਅੱਗੇ ਪਾਕ ਹੁੰਦਾ ਜਾਏਗਾ। ਮਸ਼ੀਨ ਦੇ ਵਿੱਚ ਅਗਰ ਤੁਸੀਂ ਸੰਤਰੇ ਪਾਏ ਸੀ ਤਾਂ ਅਨਾਨਾਸ ਦਾ ਜੂਸ ਨਹੀਂ ਨਿਕਲੇਗਾ।
ਬਟ ਕੀ ਇਦਾਂ ਦਾ ਡਾਈਟ ਦੇ ਵਿੱਚ ਕੀ ਬਦਲਾਅ ਕੀਤਾ ਜਾ ਸਕਦਾ, ਲਾਈਫ ਸਟਾਈਲ ਦੇ ਵਿੱਚ ਕੀ ਬਦਲਾਅ ਕੀਤਾ ਜਾ ਸਕਦਾ ਕਿ ਇਸ ਚੀਜ਼ ਨੂੰ ਵਾਕਈ ਹੱਲ ਹੈ ਇਹਦਾ ਪਰਮਾਨੈਂਟ ਜਾਂ ਫਿਰ ਨਹੀਂ?
ਓਲੀਜੋਸਪਰਮੀਆ ਗਰੰਟੀਡ ਠੀਕ ਹੋ ਜਾਂਦਾ ਸਰ, 2 ਮਹੀਨੇ 'ਚ ਠੀਕ ਹੋ ਜਾਂਦਾ।
ਜੀ, ਜਿੱਦਾਂ ਤੁਸੀਂ ਕਿਹਾ ਵੀ ਤੁਹਾਡੇ ਨਾਲ ਇੱਕ ਕੇਸ ਹੋ ਚੁੱਕਿਆ, ਬਾਬੇ ਨਾਨਕ ਨੇ ਕਿਰਪਾ ਕੀਤੀ ਸੀ। ਬਿਨਾਂ ਨਾਮ ਲਈ ਜੇਕਰ ਆਪਾਂ ਉਹ ਚੀਜ਼ ਸ਼ੇਅਰ ਕਰ ਸਕੀਏ, ਕਿਉਂਕਿ ਬਹੁਤਿਆਂ ਦੀਆਂ ਉਮੀਦਾਂ ਜੁੜੀਆਂ ਹੋਣਗੀਆਂ, ਸ਼ਾਇਦ ਉਹ ਉਮੀਦਾਂ ਦੁਬਾਰਾ ਜਗਣ।
ਪੇਸ਼ੈਂਟ ਆਏ ਸੀਗੇ 2 ਸਾਲ ਪਹਿਲਾਂ, ਤਾਂ ਉਹਦਾ ਏਜੋਸਪਰਮੀਆ ਸੀਗਾ, ਜ਼ੀਰੋ ਸਪਰਮ ਸੀ, ਤੇ ਉਹ ਸਪਰਮ ਜ਼ੀਰੋ ਸੀ, ਤੇ ਮੈਂ ਉਹਨੂੰ ਸਮਝਾਇਆ ਕਿ ਬੇਟਾ, ਇਹਦਾ ਕੋਈ ਇਲਾਜ ਨਹੀਂ ਹੈ, ਹਿੱਟ ਐਂਡ ਟਰਾਇਲ ਹੈ, ਚਾਂਸਿਸ ਜੋ ਹੈ ਉਹ 100% ਨਾ ਦੇ ਹੈ ਤੇ 0% ਹਾਂ ਦੇ ਹੈ। ਉਹ ਪੇਸ਼ੈਂਟ ਕਹਿੰਦਾ, ਸਰ, ਮੈਨੂੰ ਇਹ ਬੜੀ ਉਮੀਦ ਲੈ ਕੇ ਆਇਆ ਹੈ। ਪੇਸ਼ੈਂਟ ਤੋਂ ਉਮੀਦ ਹੁੰਦੀ ਹੈ ਨਾ। ਮੈਂ ਕਿਹਾ, ਸਰ, ਮੈਂ ਉਮੀਦ ਨੂੰ ਹੀ ਤੁਹਾਨੂੰ ਦੱਸ ਰਿਹਾ ਕਿ ਮੇਰਾ ਆਦਤ ਨਹੀਂ ਹੈ ਕਿ ਮੈਂ ਤੁਹਾਨੂੰ ਝੂਠ ਬੋਲ ਕੇ ਪੈਸੇ ਲਵਾਂ। ਉਹ ਬੰਦੇ ਨੇ ਮਤਲਬ ਪਤਾ ਨਹੀਂ ਕਿਆ ਅੰਦਰੋਂ ਉਹਦੇ ਜਾਗਿਆ, ਉਮੀਦ ਜਾਗੀ, ਕਹਿੰਦਾ, ਸਰ, ਇੰਨੀ ਸੱਚਾਈ ਨਾਲ ਤੁਸੀਂ ਗੱਲ ਕਰ ਰਹੇ ਹੋ, ਇੱਕ ਚਾਂਸ ਲੈ ਲੈਂਦੇ ਹਾਂ। ਤਾਂ ਮੈਂ ਕਿਹਾ, ਠੀਕ ਹੈ, ਜੇ ਚਾਂਸ ਲੈਣਾ ਹੈ ਤਾਂ ਮੇਰੀ ਕਲੀਨਿਕ 'ਤੇ ਨਾ ਬਾਬਾ ਨਾਨਕ ਦੀ ਬਹੁਤ ਵੱਡੀ ਫੋਟੋ ਲੱਗੀ ਹੋਈ ਹੈ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ, ਜਾ ਬਾਬਾ ਨਾਨਕ ਦੇ ਮੱਥਾ ਟੇਕ। ਤਾਂ ਉਸ ਬੰਦੇ ਨੇ ਕਿਸ ਤਰੀਕੇ ਨਾਲ ਬਾਬਾ ਜੀ ਦੇ ਮੂਹਰੇ ਹੱਥ ਬੰਨੇ ਤੇ ਕਿੱਦਾਂ ਉਹ ਤਾਰਾਂ ਜੁੜੀਆਂ। 6 ਫਰਵਰੀ ਨੂੰ ਆਇਆ ਸੀ, 17 ਮਾਰਚ ਦੀ ਹੋਲੀ ਵਾਲੇ ਦਿਨ ਮੇਰੇ ਕੋਲ ਰਿਪੋਰਟ ਆਈ ਸਵੇਰੇ 10 ਵਜੇ। ਮੋਬਾਈਲ ਚੱਕਿਆ ਤੇ ਚਸ਼ਮੇ ਵਗੈਰਾ ਲਗਾ ਕੇ ਜਦੋਂ ਖੋਲ੍ਹੀ ਉਹਦੀ ਰਿਪੋਰਟ, ਨਾ again I called him, Surinder ਯਾਰ, ਇਹ ਤਾਂ ਮੁਬਾਰਕਾਂ। ਕਹਿੰਦਾ, ਸਰ, ਉਹ ਲੈਬੋਰਟਰੀ ਵਾਲਾ ਮੁਬਾਰਕਾਂ ਦੇ ਰਿਹਾ। ਤੇ ਹੀ ਸੈਡ, ਸਰ, ਕੱਲ੍ਹ ਨੂੰ ਆ ਰਹੇ ਹਾਂ, ਤੁਸੀਂ ਇੱਕ ਮਹੀਨਾ ਹੋਰ ਦਵਾਈ ਦਿਓ। ਉਹਨੇ ਵਿਦਇਨ 2 ਮੰਥਸ ਪੇਸ਼ੈਂਟ ਕਿਉਰ ਹੋ ਗਿਆ ਤੇ ਹੁਣ ਵਧੀਆ ਗੁੜੀਆ ਹੈਗੀ ਆ ਉਹਦੀ, ਬਰੇਟਿਆਂ ਦਾ ਪੇਸ਼ੈਂਟ ਹੈਗਾ।
ਇਹ ਹੈਲਥ ਇਸ਼ੂਜ਼ ਇੱਦਾਂ ਦੇ ਆ ਜੀ, ਇਹਨਾਂ ਬਾਰੇ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ। ਲੁਕੋ ਕੇ ਕਿਉਂ ਰੱਖਿਆ ਜਾਂਦਾ ਇਹਨਾਂ ਚੀਜ਼ਾਂ ਨੂੰ? ਹੈ ਤਾਂ ਇੱਕ ਤਰੀਕੇ ਨਾਲ ਹੈਲਥ ਇਸ਼ੂ ਹੀ।
ਅੱਛਾ, ਇੱਕ ਬੜੀ ਅਜੀਬ ਜਿਹੀ ਗੱਲ ਹੈ, ਤੁਹਾਨੂੰ ਆਪਣੀ ਮੈਰਿਜ ਦੀ ਡੇਟ ਪਤਾ ਹੋਵੇ ਨਾ ਪਤਾ ਹੋਵੇ, ਪੜੋਸੀਆਂ ਨੂੰ ਪਤਾ ਹੁੰਦਾ ਹੈ। ਮਹੀਨਾ ਹੋ ਗਿਆ, 10 ਮਹੀਨੇ ਹੋ ਗਏ, 9 ਮਹੀਨੇ ਹੋ ਗਏ, ਸਾਲ ਹੋ ਗਿਆ, ਕੋਈ ਸੁਨੇਹਾ ਜਿਹਾ ਨਹੀਂ ਆਇਆ।
ਜਿਸ ਤਰੀਕੇ ਨਾਲ ਸਾਡੀ ਜਨਰੇਸ਼ਨ, ਸਾਡੀ ਟੈਕਨੋਲੋਜੀ, ਬਾਕੀ ਦੀਆਂ ਚੀਜ਼ਾਂ ਜਿਸ ਤਰੀਕੇ ਨਾਲ ਅਸੀਂ ਡਿਵੈਲਪ ਹੋ ਰਹੇ ਹਾਂ ਨਾ, ਉਹਦੇ ਨਾਲ ਨਾਲ ਸਾਨੂੰ ਤੰਗੀਆਂ ਪਰੇਸ਼ਾਨੀਆਂ ਵੀ ਆ ਰਹੀਆਂ ਨੇ, ਬਿਮਾਰੀਆਂ, ਹੈਲਥ ਇਸ਼ੂਜ਼ ਇਹ ਵੀ ਵੱਧਦੇ ਜਾ ਰਹੇ ਨੇ। ਤੇ ਕੁਝ ਹੈਲਥ ਇਸ਼ੂਜ਼ ਇੱਦਾਂ ਦੇ ਨੇ ਕਿ ਜਿਹੜਾ ਬੰਦਾ ਓਪਨਲੀ ਸ਼ੇਅਰ ਨਹੀਂ ਕਰ ਸਕਦਾ, ਜਿਹਨਾਂ 'ਚ ਆਪਾਂ ਕੁਝ ਸੈਕਸ਼ੂਅਲ ਹੈਲਥ ਇਸ਼ੂਜ਼ ਦੀ ਗੱਲ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਵੂਮਨ ਦੇ ਬਾਰੇ ਅਕਸਰ ਹੀ ਚਰਚਾ ਹੁੰਦੀ ਹੈ, ਪਰ ਮੈਨਸ ਨੂੰ ਲੈ ਕੇ, ਸੈਕਸ਼ੂਅਲ ਪ੍ਰੋਬਲਮਸ ਨੂੰ ਲੈ ਕੇ ਨਾ ਬਹੁਤ ਘੱਟ ਚਰਚਾ ਹੁੰਦੀ ਹੈ, ਤੇ ਜੇਕਰ ਹੁੰਦੀ ਹੈ ਜਾਂ ਫਿਰ ਕੋਈ ਇਨਫੋਰਮੇਸ਼ਨ ਆਨਲਾਈਨ ਪਈ ਹੈ ਤਾਂ ਉਹ ਇਹ ਨਹੀਂ ਪਤਾ ਵੀ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ ਹੈ। ਬਟ ਅੱਜ ਦਾ ਇਹ ਪੋਡਕਾਸਟ ਤੁਹਾਡੇ ਲਈ ਲਾਹੇਵੰਦ ਸਾਬਿਤ ਹੋ ਸਕਦਾ ਹੈ, ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਸਕਦੇ ਨੇ, ਕਿਉਂਕਿ ਅੱਜ ਸਾਡੇ ਨਾਲ ਨੇ ਸਪੈਸ਼ਲਿਸਟ Dr. Sunil Kumar ji. Sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਬੜੀਆ ਸਰ, ਤੁਸੀਂ?
ਠੀਕ ਹੈ ਜੀ। ਇੱਕ ਜਿੱਦਾਂ ਮੈਂ ਕਿਹਾ ਕਿ ਮੈਨਸ ਦੀਆਂ ਸੈਕਸ਼ੂਅਲ ਹੈਲਥ ਇਸ਼ੂਜ਼ ਨੂੰ ਲੈ ਕੇ ਬਹੁਤ ਘੱਟ ਚਰਚਾ ਕੀਤੀ ਜਾਂਦੀ ਹੈ, ਤੇ ਜੇਕਰ ਕੋਈ ਕਰਦਾ ਤਾਂ ਆਲਮੋਸਟ ਆਪਣੇ ਪ੍ਰੋਡਕਟ ਵੇਚਣ ਲਈ ਕਰਦਾ ਹੈ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਰ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਤਾਂ ਨਹੀਂ ਕਰ ਸਕਦਾ, ਹਨਾ, ਸਭ ਦਾ ਆਪਣਾ ਆਪਣਾ way of talking, way of marketing ਹੈਗਾ। ਲੇਕਿਨ ਯੈਸ, ਸੈਕਸ਼ੂਅਲ ਪ੍ਰੋਬਲਮਸ ਹੈਗੀਆਂ ਨੇਗੀਆਂ, ਲੇਕਿਨ ਜੋ ਮਾਰਕੀਟ ਦੇ ਵਿੱਚ ਜੋ ਤੁਸੀਂ ਜ਼ਿਕਰ ਕੀਤਾ ਆਨਲਾਈਨ ਸੋਸ਼ਲ ਮੀਡੀਆ ਤੇ, ਤਾਂ ਮੈਕਸੀਮਮ ਜੋ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਉਹ ਤੁਹਾਡੀ ਇੰਪੋਟੈਂਸੀ ਵੱਲ, ਸੈਕਸ਼ੂਅਲ ਵੀਕਨੈਸ ਵੱਲ, ਕਿ ਤੁਸੀਂ ਸੈਕਸ ਪਰਫਾਰਮ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਜਾਂ ਪ੍ਰੀਮੈਚੁਰ ਇਜੈਕੂਲੇਸ਼ਨ ਹੈਗੀ ਹੈ, ਹਨਾ, ਤਾਂ ਉਹ ਚੀਜ਼ ਦੇ ਉੱਤੇ ਜ਼ਿਆਦਾ ਲੋਕਾਂ ਨੂੰ ਗਿਆਨ ਦਿੱਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਇੱਕ ਹੋਰ ਪ੍ਰੋਬਲਮ ਹੁੰਦੀ ਹੈਗੀ ਹੈ, ਜਿਹਦੇ ਵਿੱਚ ਕਿ ਪੇਸ਼ੈਂਟ ਸੈਕਸ ਤਾਂ ਕਰ ਸਕਦਾ ਹੈ, ਲੇਕਿਨ ਬੱਚੇ ਪੈਦਾ ਨਹੀਂ ਕਰ ਸਕਦਾ, ਜਿਹਦੇ ਵਿੱਚ ਅਸੀਂ ਕਹਿੰਦੇ ਕਿ ਸਪਰਮ ਘੱਟ ਹੈਗੇ ਆ। ਤਾਂ ਉਹ ਇੱਕ ਐਸਾ ਵਿਸ਼ਾ ਹੈਗਾ ਮੇਰੇ ਖਿਆਲ ਨਾਲ ਜਿਹੜਾ ਕਿ ਅਨਐਡਰੈਸਡ ਹੈਗਾ, ਬਹੁਤ ਘੱਟ ਲੋਕ ਉਹਦੇ 'ਤੇ ਗੱਲ ਕਰਦੇ ਹੈਗੇ ਨੇ। ਤੇ ਆਪਾਂ ਮੇਰੇ ਖਿਆਲ ਨਾਲ ਮੈਂ ਤੁਹਾਨੂੰ ਵੀ ਇਹ ਐਡਵਾਈਸ ਕਰਾਂਗਾ ਕਿ ਜੇਕਰ ਅੱਜ ਆਪਾਂ ਵਿਸ਼ਾ ਉਸੇ ਨੂੰ ਰੱਖੀਏ, ਹੈ ਨਾ, ਕਿਉਂਕਿ ਜਿਹੜੀ ਦੂਜੀ ਪ੍ਰੋਬਲਮਸ ਹੈਗੀਆਂ ਨੇ, ਉਹਦੇ ਲਈ ਬਹੁਤ ਨੁਸਖੇ ਦੱਸੇ ਹੋਏ ਨੇ, ਤੇ ਉਹ ਨੁਸਖੇ ਕਿੰਨੇ ਕੁ ਕਾਮਯਾਬ ਹੈਗੇ ਆ ਤੇ ਜੇ ਕਾਮਯਾਬ ਨਹੀਂ ਹੈ ਤਾਂ ਕੀ ਕਾਰਨ ਹੈ, ਉਹ ਜੇ ਜ਼ਰੂਰ ਵਿੱਚ ਦੀ ਟਾਈਮ ਲੱਗਿਆ ਤਾਂ ਜ਼ਰੂਰ ਐਕਸਪਲੇਨ ਕਰ ਦਿਆਂਗਾ। ਲੇਕਿਨ ਮੇਰੀ ਇੱਛਾ ਹੈ ਕਿ ਆਪਾਂ ਲੋਕਾਂ ਨੂੰ ਇਹਦੇ ਬਾਰੇ ਜ਼ਰੂਰ ਦੱਸ ਦਈਏ ਕਿ ਬੱਚੇ ਕਿਉਂ ਨਹੀਂ ਪੈਦਾ ਕਰ ਪਾ ਰਹੇ, ਸਪਰਮ ਘੱਟ ਹੈ, ਕੀ ਕਾਰਨ ਹੈ, ਕੀ ਕਰ ਸਕਦੇ ਹੈਗੇ ਆ।
ਸਪਰਮ ਕਾਊਂਟ ਦੀ ਗੱਲ ਕੀਤੀ ਜੀ ਤੁਸੀਂ, ਹੈ ਨਾ? ਮੈਂ ਵੈਸੇ ਬਾਇਓਲੋਜੀ ਦੇ ਵਿੱਚ ਇੱਦਾਂ ਸਕੂਲਾਂ 'ਚ ਵੀ ਪੜ੍ਹਾਇਆ ਜਾਂਦਾ ਸੀ ਕਿ ਹਾਂਜੀ, ਜੋ ਮੈਨਸ ਦੇ ਸਪਰਮਸ ਹੈ, ਉਹਨਾਂ ਦੇ ਦੁਬਾਰਾ ਬਣਨ ਦੀ ਜਿਹੜੀ ਡਿਊਰੇਸ਼ਨ ਹੁੰਦਾ, ਬਹੁਤ ਘੱਟ ਹੁੰਦਾ ਹੈ ਐਜ਼ ਕੰਪੇਅਰ ਟੂ ਫੀਮੇਲਸ, ਕਿ ਉਹਨਾਂ ਦਾ ਵਨ ਟਾਈਮ ਉਹ ਚੀਜ਼ ਹੁੰਦੀ ਹੈ। ਬਟ ਫਿਰ ਵੀ ਕਮੀ ਕਿੱਥੇ ਰਹਿੰਦੀ ਹੈ? ਸਪਰਮ ਕਾਊਂਟ ਘੱਟ ਕਿਵੇਂ ਸਕਦਾ ਜੇਕਰ ਮੈਨਸ ਦੇ ਵਿੱਚ ਦੇਖਿਆ ਜਾਵੇ?
ਦੇਖੋ, ਅੱਜ ਦੀ ਜਨਰੇਸ਼ਨ 'ਚ ਇਹ ਚੀਜ਼ ਬਹੁਤ ਜ਼ਿਆਦਾ ਮਿਲ ਰਹੀ ਹੈ, ਬਹੁਤ ਜ਼ਿਆਦਾ ਮਿਲ ਰਹੀ ਹੈ। ਕਿਉਂ ਘੱਟ ਰਿਹਾ? ਕਿਉਂਕਿ ਸਪਰਮ ਬਣੇਗਾ ਕਿਵੇਂ, ਇਸ ਚੀਜ਼ ਨੂੰ ਸਮਝਣਾ ਜ਼ਰੂਰੀ ਹੈ। ਜਦੋਂ ਅਸੀਂ ਖਾਣਾ ਖਾਂਦੇ ਹਾਂ, ਤਾਂ ਖਾਣਾ ਖਾਣ ਤੋਂ ਬਾਅਦ ਸਾਡੇ ਸਰੀਰ ਦੇ ਅੰਦਰ ਡਾਈਜੈਸ਼ਨ ਸਟਾਰਟ ਹੁੰਦਾ ਤੇ ਉਸ ਤੋਂ ਬਾਅਦ ਸੱਤ ਧਾਤੂਆਂ ਬਣਦੀਆਂ, ਜਿਹਦੇ ਚ ਰਸ ਨਿਕਲਦਾ ਹੈ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਮਤਲਬ ਤੁਹਾਡਾ ਸ਼ੁਕਰ ਜੋ ਹੈ, ਰੀਪਰੋਡਕਟਿਵ ਜੋ ਸਿਸਟਮ ਹੈਗਾ ਜਾਂ ਉਹ ਸਮਾਨ ਜਿਹੜਾ ਕਿ ਰੀਪਰੋਡਕਸ਼ਨ ਕਰਾਏਗਾ, ਉਹਨੂੰ ਬਣਨ ਦੇ ਲਈ ਪਹਿਲਾਂ 6 ਪੜਾਅ ਕ੍ਰਾਸ ਕਰੇਗਾ। ਜੋ ਤੁਸੀਂ ਖਾਣਾ ਖਾਧਾ ਸੀ, ਉਸ ਖਾਣੇ ਦੇ ਵਿੱਚੋਂ ਵੇਸਟੇਜ ਨਿਕਲਦੀ ਜਾਏਗੀ, ਨਿਕਲਦੀ ਜਾਏਗੀ ਤੇ ਫਾਈਨਲੀ ਉਹ ਹਰ ਇੱਕ ਸਟੈਪ ਨੂੰ ਕ੍ਰਾਸ ਕਰਦੇ ਹੋਏ ਸ਼ੁਕਰ ਦੇ ਵਿੱਚ ਤਬਦੀਲ ਹੋਏਗਾ, ਜਿਹੜਾ ਕਿ 40 ਦਿਨ ਦਾ ਪ੍ਰੋਸੈਸ ਮੈਂਸ਼ਨ ਹੈ ਸਾਡੀਆਂ ਆਯੁਰਵੈਦਿਕ ਬੁੱਕਸ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਇਸੇ ਲਈ ਜਿੰਨੀਆਂ ਵੀ ਦਵਾਈਆਂ ਸੈਕਸ਼ੂਅਲ ਐਨਹਾਂਸਮੈਂਟ ਵਾਸਤੇ ਦਿੱਤੀਆਂ ਜਾਂਦੀਆਂ ਨੇ, ਉਹਦੇ ਵਿੱਚ ਹਮੇਸ਼ਾ ਕਿਹਾ ਜਾਂਦਾ ਕਿ ਘੱਟੋ ਘੱਟ 40 ਦਿਨ ਖਾਓ। ਠੀਕ ਹੈ ਲੇਕਿਨ ਤੁਸੀਂ ਕਿਹਾ ਸਪਰਮ ਕਿਉਂ ਘਟ ਰਿਹਾ?
ਜੀ।
ਹੁਣ ਉਹ ਸ਼ੁਕਰ ਕਿੱਥੋਂ ਬਣੇਗਾ? ਜਿਸ ਚੀਜ਼ ਦਾ ਤੁਸੀਂ ਡਾਈਟ ਦਿੱਤੀ ਸੀ, ਉਸੇ ਦਾ ਸ਼ੁਕਰ ਬਣੇਗਾ ਸਰ। ਹੁਣ ਅੱਜ ਦੀ ਡਾਈਟ ਕਿੱਦਾਂ ਦੀ ਆ ਨੌਜਵਾਨਾਂ ਦੀ?
ਬਹੁਤ ਹੀ ਮਤਲਬ ਫਾਸਟ ਫੂਡ,
ਫਾਸਟ ਫੂਡ ਹੈ ਨਾ, ਫਰਾਈਡ ਹੈਗਾ, ਮੈਦਾ ਹੈਗਾ, ਤਾਂ ਉਸੇ ਦਾ ਅੱਗੇ ਪਾਕ ਹੁੰਦਾ ਜਾਏਗਾ। ਬੋਡੀ ਨੇ ਤਾਂ ਜੋ ਸਮਾਨ ਤੁਸੀਂ ਦਿੱਤਾ ਸੀ ਮਸ਼ੀਨ ਦੇ ਵਿੱਚ, ਅਗਰ ਤੁਸੀਂ ਸੰਤਰੇ ਪਾਏ ਸੀ ਤਾਂ ਅਨਾਨਾਸ ਦਾ ਜੂਸ ਨਹੀਂ ਨਿਕਲੇਗਾ, ਤਾਂ ਸੰਤਰਿਆਂ ਦਾ ਹੀ ਆਏਗਾ। ਨਿੰਬੂ ਹੈ ਤਾਂ ਨਿੰਬੂ ਆਏਗਾ। ਜੋ ਚੀਜ਼ ਤੁਸੀਂ ਪਾਓਗੇ, ਉਦਾਂ ਦਾ ਹੀ ਜੂਸ ਆਏਗਾ। ਉਦਾਂ ਹੀ ਬੋਡੀ ਦੇ ਵਿੱਚ ਤੁਸੀਂ ਅਗਰ ਸਮਾਨ ਮੈਦਾ ਖਾਧਾ, ਪੀਜ਼ਾ ਖਾਧਾ, ਬਰਗਰ ਖਾਧੇ, ਤਾਂ ਹਾਈ ਕੈਲਰੀ ਫੂਡ ਖਾ ਰਹੇ ਹੋ, ਲੈਕ ਆਫ ਨਿਊਟ੍ਰੀਸ਼ਨਸ ਹੈਗੀਆਂ ਨੇ, ਤਾਂ ਓਬਵੀਅਸਲੀ ਸ਼ੁਕਰ ਧਾਤੂ ਵੀ ਕਿੱਦਾਂ ਦੀ ਬਣੇਗੀ, ਹੈ ਨਾ?
ਵੀਕ ਹੀ ਹੋਣਗੇ।
ਤਾਂ ਹੁਣ ਡਾਈਟ ਨੂੰ ਅਸੀਂ ਧਿਆਨ ਨਹੀਂ ਦੇ ਰਹੇ। ਇਹੀ ਚੀਜ਼ ਜੋ ਪਹਿਲਾ ਟੌਪਿਕ ਸੀ ਜਿਹੜਾ ਤੁਸੀਂ ਕਹਿ ਰਹੇ ਸੀ, ਜੋ ਇੰਪੋਟੈਂਸੀ ਆ ਰਹੀ ਹੈ, ਪ੍ਰੀ ਜੋ ਐਜੈਕੂਲੇਸ਼ਨ ਆ ਰਹੀ ਹੈ, ਉਹ ਵੀ ਦਾ ਕਾਰਨ ਵੀ ਡਾਈਟ ਹੈ। ਬੱਚੇ ਆਪਣੀ ਡਾਈਟ ਦੇ ਉੱਤੇ ਧਿਆਨ ਨਹੀਂ ਦੇ ਰਹੇ। ਬੱਚੇ ਕਹਿ ਰਹੇ ਜੀ ਦਵਾਈ ਦਿਓ।
ਬਿਲਕੁਲ ਜੀ।
ਸਰ, ਦਵਾਈਆਂ ਤੁਹਾਨੂੰ ਇੰਪਰੂਵਮੈਂਟ ਕਰਾ ਦੇਣਗੀਆਂ, ਲੇਕਿਨ ਤੁਹਾਡੀ ਜਿਹੜੀ ਬਿਮਾਰੀ ਦੀ ਫਿਕਸਿੰਗ ਜਾਂ ਬਿਮਾਰੀ ਠੀਕ ਹੋਵੇਗੀ ਤਾਂ ਡਾਈਟ ਨਾਲ ਠੀਕ ਹੋਏਗੀ। ਅਗਰ ਤੁਸੀਂ ਡਾਈਟ ਖਰਾਬ ਖਾ ਰਹੇ ਹੋ, ਉਹਨੂੰ ਚੇਂਜ ਨਹੀਂ ਕਰ ਰਹੇ, ਤਾਂ ਦਵਾਈ ਕਿੰਨਾ ਦੇਰ ਅਸਰ ਕਰੇਗੀ? ਠੀਕ ਹੈ ਨਾ? ਸਪਰਮ ਕਾਊਂਟ ਦੇ ਘੱਟ ਹੋਣ ਦਾ ਇੱਕ ਵੱਡਾ ਕਾਰਨ ਤੁਹਾਡੀ ਡਾਈਟ ਦੇ ਵਿੱਚ ਜ਼ਿਆਦਾ ਗਰਮੀ ਹੋਣਾ।
ਠੀਕ ਹੈ ਜੀ।
ਠੀਕ ਹੈ। ਇਸ ਤੋਂ ਇਲਾਵਾ ਹੁਣ ਸਪਰਮ ਕਾਊਂਟ ਨੂੰ ਥੋੜ੍ਹਾ ਜਿਹਾ ਹੋਰ ਐਲੈਬੋਰੇਟ ਕਰਦੇ ਹਾਂ। ਇੱਕ ਹੁੰਦਾ ਓਲੀਜੋਸਪਰਮੀਆ। ਸਪਰਮ ਹੈਗੇ ਹੈ ਲੇਕਿਨ ਨਿਸ਼ਚਿਤ ਮਾਤਰਾ ਤੋਂ ਘੱਟ ਹੈ, ਜੋ ਕਿ ਕਨਸੀਵ ਨਹੀਂ ਕਰਾ ਪਾਣਗੇ, ਲੇਕਿਨ ਸਪਰਮ ਹੈਗੇ ਜੀ। ਦੂਜਾ ਹੁੰਦਾ ਏਜੋਸਪਰਮੀਆ। ਏਜੋਸਪਰਮੀਆ ਹੁੰਦਾ ਜਿੱਥੇ ਸਪਰਮ ਹੈ ਹੀ ਨਹੀਂ, ਸਪਰਮ ਜ਼ੀਰੋ ਹੈ, ਜੋ ਹੈਗੇ ਉਹ ਡੈੱਡ ਹੈ ਸਾਰੇ। ਠੀਕ ਹੈ। ਇਹਦਾ ਇੱਕ ਵੱਡਾ ਕਾਰਨ ਜੋ ਮੈਂ ਅੱਜ ਤੱਕ ਬੁੱਕਸ ਦੇ ਵਿੱਚ ਪੜ੍ਹਿਆ ਜਾਂ ਮੇਰੇ ਸੀਨੀਅਰ ਡਾਕਟਰਸ ਨੇ ਮੇਰੇ ਨਾਲ ਡਿਸਕਸ ਕੀਤਾ, ਦੱਸਿਆ ਉਹਨਾਂ ਨੇ, ਉਹ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਹੈਗਾ ਜੋ ਅੱਜ ਦੀ ਜਨਰੇਸ਼ਨ ਨੂੰ, ਪੇਰੈਂਟਸ ਨੂੰ ਬਹੁਤ ਧਿਆਨ ਨਾਲ ਸੁਣਨਾ ਚਾਹੀਦਾ ਤੇ ਇਸ ਨੂੰ ਬੜੇ ਧਿਆਨ 'ਚ ਰੱਖਣਾ ਚਾਹੀਦਾ ਕਿਉਂਕਿ ਐਦਾਂ ਦਾ ਪੁਆਇੰਟ ਹੈ ਕਿ ਪ੍ਰੋਬਲਮ ਹੁੰਦੀ ਹੈ ਬਚਪਨ 'ਚ ਤੇ ਰਿਜ਼ਲਟ ਮਿਲਦਾ ਜਵਾਨੀ 'ਚ।
ਅੱਛਾ ਜੀ।
ਇੱਥੇ ਤੁਹਾਡੇ ਗਲੈਂਡਸ ਹੁੰਦੀਆਂ ਜਿਹਨੂੰ ਅਸੀਂ ਮਮਸ ਕਹਿੰਦੇ ਆ, ਕਨੇਡੂ ਕਹਿ ਦਿੰਦੇ ਆ ਅਕਸਰ ਪੰਜਾਬੀ 'ਚ ਨਾ। ਜੇ ਇਹ ਇਨਫਲੇਮਡ ਹੋ ਜਾਂਦੀਆਂ ਤਾਂ ਬੱਚੇ ਨੂੰ ਬੁਖਾਰ ਹੋ ਜਾਂਦਾ, ਦਰਦ ਹੁੰਦਾ, ਅੰਦਰ ਨਿਗਲਣ ਦੇ ਵਿੱਚ ਦਿੱਕਤ ਆਉਂਦੀ ਹੈ। ਉਸ ਟਾਈਮ ਤੇ ਜੋ ਵੀ ਟ੍ਰੀਟਮੈਂਟ ਡਾਕਟਰ ਦੇ ਰਿਹਾ, ਜੇ ਉਹ ਐਲੋਪੈਥਿਕ ਡਾਕਟਰ ਹੈਗਾ ਤਾਂ ਐਂਟੀਬਾਇਓਟਿਕ ਦੇ ਰਿਹਾ ਹੈਗਾ ਜਾਂ ਜੋ ਵੀ ਟ੍ਰੀਟਮੈਂਟ, ਮੈਂ ਉਸ ਟ੍ਰੀਟਮੈਂਟ 'ਚ ਨਹੀਂ ਜਾ ਰਿਹਾ। ਇੰਪੋਰਟੈਂਟ ਹੈਗਾ ਬੱਚੇ ਦਾ bed rest during that phase. ਜਦੋਂ ਹੁਣ ਮਮਸ ਕਦੋਂ ਹੋਏ? 5 ਸਾਲ ਦੇ, 4 ਸਾਲ ਦੇ ਬੱਚੇ ਨੂੰ ਮਮਸ ਹੋਏ ਆ, ਹੈ ਨਾ? ਤਾਂ ਉਸ ਟਾਈਮ ਤੇ ਬੱਚੇ ਨੂੰ ਰੈਸਟ ਦਿਲਾਣਾ, bed rest. Bed rest means ਬੱਚਾ ਬੈੱਡ ਤੇ ਹੀ ਹੈ, ਉਛਲ ਕੁੱਦ ਨਹੀਂ ਕਰੇਗਾ। ਔਰ ਜਿਹੜੇ ਸਿਆਣੇ ਡਾਕਟਰ ਹੈ, ਖਾਸ ਕਰ ਐਲੋਪੈਥੀ ਦੇ ਵਿੱਚ, ਉਹ ਕੀ ਕਰਦੇ ਆ? ਸੈਡੇਟਿਡ ਦਵਾਈ ਜ਼ਿਆਦਾ ਦੇ ਦਿੰਦੇ ਆ, ਫਨਰਗਨ ਦੇਤੀ ਜ਼ਿਆਦਾ, ਤਾਂ ਕਿ ਬੱਚਾ ਸੁੱਤਾ ਰਹੇ, ਸੁੱਤਾ ਰਹੇ। ਜਦ ਜ਼ਿਆਦਾ ਸੋਏਗਾ, ਉਛਲ ਕੁੱਦ ਨਹੀਂ ਕਰੇਗਾ, ਤਾਂ ਸਪਰਮ ਡੈੱਡ ਹੋਣ ਦੀ ਸੰਭਾਵਨਾ ਨਹੀਂ ਬਣੇਗੀ। ਅਦਰਵਾਈਜ਼ ਮਮਸ ਦੇ ਦੌਰਾਨ ਅਗਰ ਬੱਚਾ ਨੱਚਦਾ ਟੱਪਦਾ ਰਹਿੰਦਾ, ਕਿਉਂਕਿ ਬੱਚੇ ਨੂੰ ਤਾਂ ਦੇਖੋ ਨਾ ਰੋਕਣਾ ਮੁਸ਼ਕਿਲ ਹੈ, ਥੋੜ੍ਹਾ ਜਿਹਾ ਠੀਕ ਹੋਏਗਾ ਉਹ ਉਛਲ ਕੁੱਦ ਕਰੇਗਾ, ਤਾਂ ਅਗਰ ਬੱਚਾ ਰੈਸਟ ਨਹੀਂ ਕਰੇਗਾ ਤਾਂ ਬਹੁਤ ਹੱਦ ਤੱਕ ਚਾਂਸ ਹੈਗੇ ਆ ਕਿ ਉਹ ਬੱਚੇ ਨੂੰ ਏਜੋਸਪਰਮੀਆ ਹੋਏਗਾ।
ਅੱਛਾ ਜੀ।
ਤਾਂ ਮਤਲਬ ਇਹ ਇੱਕ ਬਹੁਤ ਮੇਜਰ ਕਾਰਨ ਹੈਗਾ ਜਿਹਨੂੰ ਬਚਪਨ ਦੇ ਵਿੱਚ ਪੇਰੈਂਟਸ ਨੂੰ ਧਿਆਨ ਰੱਖਣਾ ਚਾਹੀਦਾ ਕਿ ਅਗਰ ਬਾਈ ਚਾਂਸ ਬੱਚੇ ਨੂੰ ਮਮਸ ਦੀ ਪ੍ਰੋਬਲਮ ਆਈ ਹੈਗੀ ਹੈ ਤਾਂ ਉਹਦਾ ਕੰਪਲੀਟ ਰੈਸਟ ਜ਼ਰੂਰੀ ਹੈਗਾ, ਨਹੀਂ ਤਾਂ ਫਿਰ 20-25 ਸਾਲ ਬਾਅਦ they will face problem.
ਪ੍ਰੋਬਲਮ ਆਏਗੀ,
ਤੇ ਇਹ ਦੋ ਵਿਜ਼ੀਬਲ ਜੇ ਕਾਰਨ ਹੈਗੇ। ਅਦਰਵਾਈਜ਼ ਤੁਸੀਂ ਸਾਰੇ ਕਾਰਨ ਨੂੰ ਰੂਲ ਆਊਟ ਨਹੀਂ ਕਰ ਸਕਦੇ, ਨਾ ਹੀ ਤੁਸੀਂ ਉਹਨੂੰ ਐਕਸਪਲੇਨ ਕਰ ਸਕਦੇ ਹੈਗੇ ਹੋ। ਜਦੋਂ ਸੀਮਨ ਟੈਸਟ ਹੋਏਗਾ ਆਫਟਰ ਮੈਰਿਜ, ਅਗਰ ਪ੍ਰੈਗਨੈਂਸੀ ਨਹੀਂ ਹੋ ਰਹੀ ਤਾਂ ਫਸਟ ਅਸੀਂ ਲੇਡੀਜ਼ ਨੂੰ ਬਾਅਦ ਚੈੱਕ ਕਰਦੇ ਹਾਂ, ਪਹਿਲਾਂ ਮੇਲ ਦਾ ਸੀਮਨ ਚੈੱਕ ਹੁੰਦਾ। ਅਗਰ ਉਹ ਸੀਮਨ ਦੇ ਵਿੱਚ ਸਪਰਮ ਨਹੀਂ ਹੈ ਤਾਂ ਪਹਿਲਾਂ ਮੇਲ ਦਾ ਟ੍ਰੀਟਮੈਂਟ ਹੁੰਦਾ ਹੈਗਾ।
ਠੀਕ ਹੈ ਜੀ।
ਟ੍ਰੀਟਮੈਂਟ ਬਹੁਤ ਆਸਾਨ ਹੈ ਓਲੀਗੋਸਪਰਮੀਆ ਦਾ।
ਠੀਕ ਹੈ ਜੀ। ਹੁਣ ਜਿੱਦਾਂ ਤੁਸੀਂ ਕਿਹਾ ਵੀ ਇਹਦੇ ਲਈ ਮਲਟੀਪਲ ਇਸ਼ੂਜ਼ ਹੋ ਸਕਦੇ ਆ, ਵੀ ਹਾਂਜੀ ਆਹ ਚੀਜ਼ਾਂ ਰੀਜ਼ਨਸ ਇਹਦੇ ਹੋ ਸਕਦੇ। ਸੋਲਿਊਸ਼ਨ ਦੀ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਬਹੁਤ ਸਾਰੀਆਂ ਦਵਾਈਆਂ, ਜਿੱਦਾਂ ਤੁਸੀਂ ਕਿਹਾ ਕਿ ਦਵਾਈਆਂ ਪ੍ਰੋਪਰ ਇਹਦਾ ਇਲਾਜ ਨਹੀਂ ਹੁੰਦੀਆਂ ਨੇ, ਬਟ ਕੀ ਇੱਦਾਂ ਦਾ ਡਾਈਟ ਦੇ ਵਿੱਚ ਕੀ ਬਦਲਾਅ ਕੀਤਾ ਜਾ ਸਕਦਾ, ਲਾਈਫ ਸਟਾਈਲ ਦੇ ਵਿੱਚ ਕੀ ਬਦਲਾਅ ਕੀਤਾ ਜਾ ਸਕਦਾ ਕਿ ਇਸ ਚੀਜ਼ ਨੂੰ ਵਾਕਈ ਹੱਲ ਹੈ ਇਹਦਾ ਪਰਮਾਨੈਂਟ ਜਾਂ ਫਿਰ ਨਹੀਂ?
ਸੀ, ਓਲੀਗੋਸਪਰਮੀਆ ਗਰੰਟੀਡ ਠੀਕ ਹੋ ਜਾਂਦਾ ਸਰ, ਵਿਦਇਨ ਗਰੰਟੀਡ 2 ਮਹੀਨੇ 'ਚ ਠੀਕ ਹੋ ਜਾਂਦਾ। ਮੈਂ ਯੂਜ਼ਲੀ ਆਪਦੇ ਪ੍ਰੋਗਰਾਮ 'ਚ ਕਿਸੇ 'ਚ ਵੀ ਗਰੰਟੀ ਸ਼ਬਦ ਯੂਜ਼ ਨਹੀਂ ਕਰਦਾ ਸਰ, ਟੂ ਬੀ ਵੈਰੀ ਓਨੈਸਟ ਮੈਂ ਕਦੇ ਨਹੀਂ ਕਹਿੰਦਾ, ਕਿਉਂਕਿ ਮੈਡੀਕਲ ਲਾਈਨ ਦੇ ਵਿੱਚ ਗਰੰਟੀ ਸ਼ਬਦ ਨਹੀਂ ਹੁੰਦਾ ਹੈਗਾ। ਬਟ ਇਹ ਜਿਹੜਾ ਅਸੀਂ ਟਰੀਟ ਕਰ ਰਹੇ ਹਾਂ, ਕੁਝ ਮੈਡੀਸਿਨਸ ਇੱਦਾਂ ਦੀਆਂ ਬਣਾ ਰਹੇ ਹਾਂ ਨਾ, ਥੋੜ੍ਹੇ ਟਫ ਹੈਗੇ ਆ, ਲੇਕਿਨ ਉਹ ਬਣਾ ਰਹੇ ਹਾਂ ਤੇ ਉਹ ਬੰਦੇ ਨੂੰ ਵਿਦਇਨ 2 ਮੰਥਸ ਕਿਉਰ ਕਰਵਾ ਦਿੰਦੇ ਆ।
ਜਿਹਦੇ ਵਿੱਚ ਸਪਰਮ ਵੀਕ ਹੋ ਸਕਦੇ ਜਾਂ ਕੁਛ।
ਜਿਹਦੇ ਸਪਰਮ ਘੱਟ ਹੈਗੇ ਆ।
ਜੀ, ਠੀਕ ਹੈ।
ਏਜੋਸਪਰਮੀਆ ਵੀ ਕੁਝ ਬੰਦਿਆਂ ਦਾ ਠੀਕ ਹੋਇਆ, ਬਟ ਸਾਰਿਆਂ ਵਾਸਤੇ ਉਹ ਅਸ਼ੋਰਟੀ ਨਹੀਂ ਹੈ। ਮੈਂ ਪੇਸ਼ੈਂਟ ਨੂੰ ਕਹਿਣਾ ਕਿ ਬਈ ਇਹ ਅਸ਼ੋਰਟੀ ਨਹੀਂ ਹੈ, azoospermia is next to impossible treat ਕਰਨਾ, ਬਟ ਸਟਿਲ ਕੁਝ ਪੇਸ਼ੈਂਟ ਹੈ ਉਹ ਠੀਕ ਹੋਏ ਹੈ, ਉਹ ਬਾਬਾ ਨਾਨਕ ਦੀ ਕਿਰਪਾ ਨਾਲ ਵੀ ਠੀਕ ਹੋ ਜਾਂਦੇ ਹੈਗੇ ਹਨਾ। ਜਦੋਂ ਬਾਬਾ ਮੂਹਰੇ ਹੱਥ ਬੰਨ੍ਹਦੇ ਤਾਂ ਬਾਬਾ ਜਿੱਧਰ ਨੂੰ ਹੱਥ ਆਸ਼ੀਰਵਾਦ ਦੇਤਾ ਤਾਂ ਕੁਝ ਕਰ ਵੀ ਦਿੰਦੇ ਆ ਨਾ। ਮੇਰੇ ਨਾਲ ਹੋਇਆ ਇੱਦਾਂ ਦਾ ਕੰਮ। ਬਟ ਓਲੀਗੋਸਪਰਮੀਆ ਅਸੀਂ ਪੇਸ਼ੈਂਟ ਨੂੰ ਗਰੰਟੀ ਲੈ ਕੇ ਚੱਲਦੇ ਹਾਂ ਵੀ ਚਿੰਤਾ ਨਾ ਕਰ, 2 ਮਹੀਨੇ ਦੇ ਵਿੱਚ ਤੇਰਾ ਸਾਰਾ ਕੰਮ ਸੈੱਟ ਕਰ ਦਿਆਂਗੇ, ਕੋਈ ਪ੍ਰੋਬਲਮ ਨਹੀਂ ਹੈ ਨਾ। ਪਰ ਨਾਲ ਦੀ ਨਾਲ ਜਿਹੜੀ ਤੁਸੀਂ ਕਹਿ ਰਹੇ ਹੋ ਮੈਡੀਸਨ ਤੋਂ ਇਫੈਕਟਿਵ ਹੋਰ ਕੀ ਚੀਜ਼ ਹੈ? ਡਾਈਟ। ਡਾਈਟ ਦੇ ਵਿੱਚ ਤੁਹਾਨੂੰ ਚੇਂਜ ਕਰਨਾ ਪਏਗਾ। ਅਗਰ ਤੁਸੀਂ ਉੱਦਾਂ ਦੇ ਹੀ ਹਾਈ ਕੈਲਰੀ ਫੂਡ ਖਾਓਗੇ, ਗਰਮ ਜ਼ਿਆਦਾ ਚੀਜ਼ਾਂ ਖਾਓਗੇ, ਪੀਜ਼ੇ ਬਰਗਰ ਹੀ ਅਬ ਤੁਹਾਡੀ ਡਾਈਟ ਦਾ ਹਿੱਸਾ ਹੈਗੇ ਆ, ਫਿਰ ਸਰ ਪ੍ਰੋਬਲਮਸ ਰਹਿਣਗੀਆਂ।
ਬਿਲਕੁਲ ਜੀ।
ਫਿਰ ਮੈਡੀਸਨ ਦਾ ਇੰਪੈਕਟ ਵੀ ਥੋੜ੍ਹਾ ਡਿਲੇ ਹੋਏਗਾ, ਘੱਟ ਆਏਗਾ। ਇਹ ਚੀਜ਼ਾਂ ਨੂੰ ਤਾਂ ਦੇਖੋ ਡਾਈਟ ਨੂੰ ਤਾਂ ਚੇਂਜ ਕਰਨਾ ਹੀ ਪਏਗਾ, ਉਸ ਤੋਂ ਬਿਨਾਂ ਸੈਕਿੰਡ ਆਪਸ਼ਨ ਨਹੀਂ ਹੈ ਆਪਣੇ ਕੋਲ।
ਜੀ। ਆਯੁਰਵੇਦਾ ਦੇ ਵਿੱਚ ਚਲੋ ਠੀਕ ਹੈ, ਇੱਕ ਡਾਈਟ ਹੋ ਗਈ, ਦਵਾਈ ਵੀ ਦੱਸਤੀ, ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਪਰਹੇਜ਼ 'ਤੇ ਬੜਾ ਜ਼ੋਰ ਦਿੱਤਾ ਜਾਂਦਾ ਦੇਸੀ ਦਵਾਈਆਂ 'ਚ। ਮੈਂ ਸਪੈਸ਼ਲੀ ਕਹਾਂ ਕਿ ਸਪੈਸੀਫਿਕਲੀ ਇਹਦੇ 'ਚ ਹੈ ਕੁਛ ਇੱਦਾਂ ਦੀਆਂ ਚੀਜ਼ਾਂ?
ਇਹਦੇ ਵਿੱਚ ਜ਼ਿਆਦਾ ਪਰਹੇਜ਼ ਨਹੀਂ ਹੁੰਦਾ। ਇਹਦੇ ਵਿੱਚ ਪਰਹੇਜ਼ ਦਾ ਜਿਹੜਾ ਮੇਨ ਹੁੰਦਾ ਹੈਗਾ ਕਿ ਜ਼ਿਆਦਾ ਠੰਡੀਆਂ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਅਸੀਂ ਕਹਿੰਦੇ ਹਾਂ ਧਨੀਆ ਜ਼ਿਆਦਾ ਨਹੀਂ ਖਾਣਾ, ਗੂੰਦ ਕਚੀਰਾ ਜ਼ਿਆਦਾ ਨਹੀਂ ਖਾਣਾ, ਜਾਂ ਬਿਲਕੁਲ ਹੀ ਬੰਦ ਕਰਵਾ ਦਿੰਦੇ ਹਾਂ। ਉਹ ਸਪੈਸੀਫਿਕਲੀ ਇੰਪੋਟੈਂਸੀ ਜ਼ਿਆਦਾ ਕਰਵਾਉਂਦੇ ਜਦੋਂ ਕਿਸੇ ਦਾ ਜਿਹੜਾ ਇਰੈਕਸ਼ਨ ਪਾਵਰ ਹੀ ਨਹੀਂ ਹੈ, ਹੈ ਨਾ, ਜਿਹਨੂੰ ਅਸੀਂ ਕਹਿੰਦੇ ਜਿਵੇਂ ਤੁਸੀਂ ਸਟਾਰਟ ਕੀਤਾ ਸੀਗਾ ਮੇਲ ਇਰੈਕਸ਼ਨ ਪ੍ਰੋਬਲਮ ਹੈ ਜਾਂ ਪ੍ਰੀਮੈਚੁਰ ਐਜੈਕੂਲੇਸ਼ਨ ਹੋ ਰਿਹਾ ਹੈਗਾ, ਤਾਂ ਉਸ ਕੰਡੀਸ਼ਨ 'ਚ ਅਸੀਂ ਜ਼ਿਆਦਾ ਪਰਹੇਜ਼ ਦੱਸਦੇ ਹਾਂ। ਇਹਦੇ ਵਿੱਚ ਸਿਰਫ ਤੁਹਾਡੀ ਡਾਈਟ ਨੂੰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਗਰਮ ਚੀਜ਼ਾਂ ਖਾ ਰਹੇ ਹੋ ਉਹਨੂੰ ਬੰਦ ਕਰ ਦਿਓ। ਜੋ ਘਰ ਦੀ ਵਧੀਆ ਡਾਈਟ ਹੈਗੀ ਹੈ, ਦੁੱਧ ਹੈਗਾ, ਦਹੀਂ ਹੈ, ਘੀ, ਮੱਖਣ, ਮਲਾਈ, ਇਹ ਚੀਜ਼ਾਂ ਖਾਓ।
ਐਕਸਰਸਾਈਜ਼ ਕਰੋ, ਹੈ ਨਾ, ਤਾਂ ਇਹ ਤੁਹਾਡਾ ਸਾਰਾ ਸਮਾਨ ਸ਼ੁਕਰ ਧਾਤੂ ਹੌਲੀ ਹੌਲੀ ਠੀਕ ਬਣਨੀ ਸ਼ੁਰੂ ਹੋ ਜਾਏਗੀ, ਕਿਉਂਕਿ ਤੁਸੀਂ ਡਾਈਟ ਜੋ ਵਧੀਆ ਲੈਣੀ ਸ਼ੁਰੂ ਕਰਤੀ ਤਾਂ ਓਬਵੀਅਸਲੀ ਤੁਹਾਡੀ ਸ਼ੁਕਰ ਧਾਤੂ ਵੀ ਅੱਛੀ ਬਣਨੀ ਸ਼ੁਰੂ ਹੋ ਜਾਏਗੀ।
ਬਿਲਕੁਲ ਜੀ। ਤੇ ਇਹ ਜਿਹੜਾ ਹੈਲਥ ਇਸ਼ੂ ਹੈ, ਜੇਕਰ ਦੇਖਿਆ ਜਾਵੇ ਤਾਂ ਇੱਕ ਬਹੁਤ ਵੱਡੀ ਉਮੀਦ ਹੁੰਦੀ ਹੈ, ਕਿਉਂਕਿ ਤੁਹਾਡੀ ਇੱਕ ਅਗਲੀ ਜਨਰੇਸ਼ਨ ਇਸ ਪ੍ਰੋਬਲਮ 'ਤੇ ਟਿਕੀ ਹੋਈ ਹੈ। ਤੇ ਜਿੱਦਾਂ ਤੁਸੀਂ ਕਿਹਾ ਵੀ ਤੁਹਾਡੇ ਨਾਲ ਇੱਕ ਕੇਸ ਹੋ ਚੁੱਕਿਆ, ਬਾਬੇ ਨਾਨਕ ਨੇ ਕਿਰਪਾ ਕੀਤੀ ਸੀ। ਬਿਨਾਂ ਨਾਮ ਲਈ ਜੇਕਰ ਆਪਾਂ ਉਹ ਚੀਜ਼ ਸ਼ੇਅਰ ਕਰ ਸਕੀਏ, ਕਿਉਂਕਿ ਬਹੁਤਿਆਂ ਦੀਆਂ ਉਮੀਦਾਂ ਜੁੜੀਆਂ ਹੋਣਗੀਆਂ, ਸ਼ਾਇਦ ਉਹ ਉਮੀਦਾਂ ਦੁਬਾਰਾ ਜਗਣ।
ਸਰ, ਉਹ ਮਤਲਬ ਬਾਕੀ ਅਲੌਕਿਕ ਜਿਹੀ ਗੱਲ ਸੀ। ਜਿਵੇਂ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਸਾਨੂੰ ਹਮੇਸ਼ਾ ਸਹੀ ਬੋਲਣਾ ਚਾਹੀਦਾ, ਪਤਾ ਨਹੀਂ ਕਿਹੜੇ ਟਾਈਮ ਮਾਤਾ ਸਰਸਵਤੀ ਤੁਹਾਡੀ ਜ਼ੁਬਾਨ 'ਤੇ ਬੈਠੀ ਹੋਵੇ। ਇੱਕ ਪੇਸ਼ੈਂਟ ਆਏ ਸੀਗੇ 2 ਸਾਲ ਪਹਿਲਾਂ, ਕੋਈ ਰੈਫਰੈਂਸ ਦੇ ਵਿੱਚ ਲੈ ਕੇ ਆਇਆ ਸੀ, ਤਾਂ ਉਹਦਾ ਏਜੋਸਪਰਮੀਆ ਸੀਗਾ, ਜ਼ੀਰੋ ਸਪਰਮ ਸੀ, ਤੇ ਉਹ ਸਪਰਮ ਜ਼ੀਰੋ ਸੀ। ਤੇ ਮੈਂ ਉਹਨੂੰ ਸਮਝਾਇਆ ਕਿ ਬੇਟਾ, ਇਹਦਾ ਕੋਈ ਇਲਾਜ ਨਹੀਂ ਹੈ ਜਾਂ ਪੱਕਾ ਇਲਾਜ ਨਹੀਂ ਹੈ, ਹਿੱਟ ਐਂਡ ਟਰਾਇਲ ਹੈ, ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਚਾਂਸਿਸ ਜੋ ਹੈ ਉਹ 100% ਨਾ ਦੇ ਹੈ ਤੇ 0% ਹਾਂ ਦੇ ਹੈ। ਹਿੱਟ ਐਂਡ ਟਰਾਇਲ 'ਚ ਵੀ ਇਹ ਰੇਸ਼ੋ ਹੈਗਾ। ਤੇ ਉਹ ਪੇਸ਼ੈਂਟ ਕਹਿੰਦਾ, ਸਰ, ਮੈਨੂੰ ਇਹ ਬੜੀ ਉਮੀਦ ਲੈ ਕੇ ਆਇਆ ਹੈ। ਪੇਸ਼ੈਂਟ ਤੋਂ ਉਮੀਦ ਹੁੰਦੀ ਹੈ ਨਾ। ਮੈਂ ਕਿਹਾ, ਸਰ, ਮੈਂ ਉਮੀਦ ਨੂੰ ਹੀ ਤੁਹਾਨੂੰ ਦੱਸ ਰਿਹਾ ਕਿ ਮੇਰਾ ਆਦਤ ਨਹੀਂ ਹੈ ਕਿ ਮੈਂ ਤੁਹਾਨੂੰ ਝੂਠ ਬੋਲ ਕੇ ਪੈਸੇ ਲਵਾਂ, ਮੈਡੀਸਨ ਵੀ ਕੋਸਟਲੀ ਹੈਗੀ ਹੈ ਤੇ ਮੈਂ ਤੁਹਾਡੇ ਤੋਂ ਪੈਸੇ ਵੀ ਲਵਾਂ। ਤੇ ਉਹ ਬੰਦੇ ਨੇ ਮਤਲਬ ਪਤਾ ਨਹੀਂ ਕਿਆ ਅੰਦਰੋਂ ਉਹਦੇ ਜਾਗਿਆ, ਉਮੀਦ ਜਾਗੀ, ਕਹਿੰਦਾ, ਸਰ, ਇੰਨੀ ਸੱਚਾਈ ਨਾਲ ਤੁਸੀਂ ਗੱਲ ਕਰ ਰਹੇ ਹੋ, ਇੱਕ ਚਾਂਸ ਲੈ ਲੈਂਦੇ ਹਾਂ। ਤਾਂ ਮੈਂ ਕਿਹਾ, ਠੀਕ ਹੈ, ਜੇ ਚਾਂਸ ਲੈਣਾ ਹੈ ਤਾਂ ਮੇਰੀ ਕਲੀਨਿਕ 'ਤੇ ਨਾ ਬਾਬਾ ਨਾਨਕ ਦੀ ਬਹੁਤ ਵੱਡੀ ਫੋਟੋ ਲੱਗੀ ਹੋਈ ਹੈ, ਕਿਉਂਕਿ ਮੈਂ ਨਾਰਮਲੀ ਹੁਣ ਵੀ ਮੇਰੇ ਕਲੀਨਿਕ ਆਫਟਰ ਫਲੱਡ ਚੇਂਜ ਹੋ ਗਈ ਹੈ, ਹੁਣ ਵੀ ਦਸੇ ਗੁਰੂਆਂ ਦੀ ਫੋਟੋ, ਕਿਉਂਕਿ ਉਹਨਾਂ ਦੇ ਪ੍ਰਤਾਪ ਨਾਲ ਆਪਣਾ ਕੰਮ ਚੱਲ ਰਿਹਾ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ, ਜਾ ਬਾਬਾ ਨਾਨਕ ਦੇ ਮੱਥਾ ਟੇਕ ਤੇ ਬਾਬਾ ਜੀ ਨੂੰ ਕਹਿ ਕਿ ਇਹ ਜਲਾਦ ਨੇ ਤਾਂ ਪੈਸੇ ਲੈ ਲਏ ਤੇ ਤੁਸੀਂ ਕੁਝ ਕਰ ਦਿਓ ਮੇਰਾ। ਤਾਂ ਉਸ ਬੰਦੇ ਨੇ ਕਿਸ ਤਰੀਕੇ ਨਾਲ ਬਾਬਾ ਜੀ ਦੇ ਮੂਹਰੇ ਹੱਥ ਬੰਨੇ ਤੇ ਕਿੱਦਾਂ ਉਹ ਤਾਰਾਂ ਜੁੜੀਆਂ। 6 ਫਰਵਰੀ ਨੂੰ ਆਇਆ ਸੀ, 17 ਮਾਰਚ ਦੀ ਹੋਲੀ ਵਾਲੇ ਦਿਨ ਮੇਰੇ ਕੋਲ ਰਿਪੋਰਟ ਆਈ ਸਵੇਰੇ 10 ਵਜੇ। ਤੇ ਮੈਂ ਉਹ ਆਪਦੇ ਦੋਸਤਾਂ 'ਚ ਕੁਛ ਅਸੀਂ ਬੈਠੇ ਹੋਏ ਸੀਗੇ, ਤੇ ਮੈਂ ਉਹ ਜਲਦਬਾਜ਼ੀ 'ਚ ਪੁਰਾਣੀ ਰਿਪੋਰਟ ਹੀ ਦੇਖ ਪਾਇਆ, ਕਿਉਂਕਿ ਮੇਰੇ ਐਨਕ ਨਹੀਂ ਲੱਗੀ ਹੋਈ ਸੀਗੀ ਨਜ਼ਦੀਕ ਦੀ। ਸ਼ਾਮ ਨੂੰ 3, ਮੈਂ ਉਹਨੂੰ ਉਦੋਂ ਉਸ ਟਾਈਮ 'ਤੇ ਫੋਨ ਕੀਤਾ ਕਿ ਨਹੀਂ ਸੁਰਿੰਦਰ, ਇਹ 'ਚ ਕੁਛ ਨਹੀਂ ਹੋਇਆ, ਉਹੀ ਰਿਪੋਰਟ ਹੈਗੀ ਹੈ। ਜਦ ਸ਼ਾਮ ਨੂੰ 3 ਵਜੇ ਮੈਂ ਘਰ ਆਇਆ, ਨਹਾ ਧੋ ਕੇ ਦੁਬਾਰਾ ਮੋਬਾਈਲ ਚੱਕਿਆ ਤੇ ਚਸ਼ਮੇ ਵਗੈਰਾ ਲਗਾ ਕੇ ਜਦੋਂ ਖੋਲ੍ਹੀ ਉਹਦੀ ਰਿਪੋਰਟ, ਐਂਡ I found ਕਿ ਮੈਂ ਤਾਂ ਪਿਛਲੀ ਰਿਪੋਰਟ ਦੇਖ ਲਈ ਹੈ, ਨਵੀਂ ਰਿਪੋਰਟ ਤਾਂ 40% ਆ ਰਹੀ ਹੈਗੀ ਹੈ। ਮੈਂ ਨਾ ਅਗੇਨ I called ਹਿਮ ਕਿ ਸੁਰਿੰਦਰ ਯਾਰ, ਇਹ ਤਾਂ ਮੁਬਾਰਕਾਂ। ਕਹਿੰਦੇ, ਸਰ, ਉਹ ਲੈਬੋਰਟਰੀ ਵਾਲਾ ਮੁਬਾਰਕਾਂ ਦੇ ਰਿਹਾ, ਤੁਸੀਂ ਕਹਿ ਰਹੇ ਕੁਝ ਵੀ ਨਹੀਂ ਹੋਇਆ। ਉਹ ਮੈਂ ਕਿਹਾ, ਮੈਂ ਪੁਰਾਣੀ ਰਿਪੋਰਟ ਦੇਖ ਲਈ ਸੀ, ਕਿਉਂਕਿ ਦੋਸਤਾਂ 'ਚ ਬੈਠੇ ਹੋਏ ਸੀ, ਹੋਲੀ ਦਾ ਡਾਂਸ ਵਾਂਸ ਚੱਲ ਰਿਹਾ ਸੀਗਾ। ਤੇ ਹੀ ਸੈਡ, ਸਰ, ਕੱਲ੍ਹ ਨੂੰ ਆ ਰਹੇ ਹਾਂ, ਤੁਸੀਂ ਇੱਕ ਮਹੀਨਾ ਹੋਰ ਦਵਾਈ ਦਿਓ। ਮਤਲਬ ਵਿਦਇਨ 2 ਮੰਥਸ ਪੇਸ਼ੈਂਟ ਕਿਉਰ ਹੋ ਗਿਆ ਤੇ ਹੁਣ ਵਧੀਆ ਗੁੜੀਆ ਹੈਗੀ ਆ ਉਹਦੀ, ਬਰੇਟਿਆਂ ਦਾ ਪੇਸ਼ੈਂਟ ਹੈਗਾ। ਤੇ ਮੈਂ ਆਪਣੇ YouTube channel 'ਤੇ ਵੀ ਉਹਦਾ ਪਾਇਆ ਸੀਗਾ ਕਿ ਬਾਬੇ ਨਾਨਕ ਨੇ ਕੀਤਾ ਚਮਤਕਾਰ, ਦੇਖ ਲਓ ਅਗਰ। ਸੋ ਉਹ ਹਰ ਵਾਰੀ ਮੈਂ ਨਹੀਂ ਪੇਸ਼ੈਂਟ ਨੂੰ ਕਹਿੰਦਾ। ਦੇਖੋ ਨਾ, ਹੁਣ ਤੁਸੀਂ ਆਏ, ਤੁਸੀਂ ਬਾਬਾ ਜੀ ਨਾਲ ਕਿੱਦਾਂ ਦੀ ਲਗਨ ਰੱਖੀ ਹੋਈ ਹੈ ਨਾ, ਉਹ ਤੁਹਾਡੀ ਤਾਰ ਕਿੱਦਾਂ ਜੁੜਦੀ ਹੈ, ਉਹ ਮੈਟਰ ਕਰਦੀ ਹੈਗੀ ਹੈ, ਹੈ ਨਾ। ਬਾਬਾ ਜੀ ਨੇ ਤੁਹਾਡੀ ਗੱਲ ਸੁਣਨੀ ਹੈ ਜਾਂ ਮੇਰੀ ਸੁਣਨੀ, ਜੇ ਮੇਰੀ ਤਾਰ ਮਿਲੀ ਹੋਈ ਤਾਂ ਮੇਰੀ ਗੱਲ ਸੁਣਨੀ ਹੈਗੀ ਹੈ। ਸੋ ਇਹ ਬਹੁਤ ਮਤਲਬ ਕਿ ਅਲੌਕਿਕ ਗੱਲਾਂ ਹੈਗੀਆਂ ਸਰ। ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਜੇ ਤਾਂ ਵਿਸ਼ਵਾਸ ਕਰਦੇ ਹੋ ਤਾਂ ਫਿਰ ਜ਼ਿੰਦਗੀ ਬਦਲ ਜੇਗੀ। ਨਹੀਂ ਵਿਸ਼ਵਾਸ ਕਰਦਾ, ਤੁਹਾਡੇ ਵਾਸਤੇ ਮਜ਼ਾਕ ਹੋ ਸਕਦਾ ਹੈ, ਲੇਕਿਨ ਸਾਡੇ ਵਾਸਤੇ ਉਹ ਸੱਚਾਈ ਹੈ।
ਜੀ, ਕਿਉਂਕਿ ਤੁਸੀਂ ਅੱਖੀਂ ਦੇਖੀਆਂ ਉਹ ਚੀਜ਼ਾਂ ਕਿਤੇ ਨਾ ਕਿਤੇ।
ਅੱਖੀਂ ਦੇਖੀਆਂ ਵੀ ਨੇ, ਤੇ ਜੇ ਪਹਿਲੀ ਗੱਲ ਤੇ ਸਰ, ਅੱਖੀਂ ਦੇਖਣ ਤੋਂ ਪਹਿਲਾਂ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ।
ਬਿਲਕੁਲ ਜੀ।
ਜੇ ਤੁਹਾਨੂੰ ਉਹਦੇ ਬਾਬੇ ਤੇ ਵਿਸ਼ਵਾਸ ਹੈ ਤਾਂ ਫਿਰ ਦਿੱਕਤ ਹੀ ਕੋਈ ਨਹੀਂ ਹੈਗੀ, ਹੈ ਨਾ? ਤੇ ਫਿਰ ਦੂਜਾ ਬੰਦੇ ਨੇ ਕਿੰਨੇ ਅੱਛੇ ਤਰੀਕੇ ਨਾਲ ਆਪਦੀ ਅਰਦਾਸ ਲਾਈ ਹੈ, ਉਹ ਫਰਕ ਪੈਂਦਾ ਹੈਗਾ ਸਰ।
ਇਹ ਹੈਲਥ ਇਸ਼ੂਜ਼ ਇੱਦਾਂ ਦੇ ਆ ਜੀ, ਇਹਨਾਂ ਬਾਰੇ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ। ਦੱਸਣ ਵਾਲਾ ਵੀ ਆਪਣੇ ਆਪ ਨੂੰ ਇੱਕ ਕਮੀ ਮਹਿਸੂਸ ਕਰਦਾ ਆਪਣੇ ਅੰਦਰ ਕਿ ਸ਼ਾਇਦ ਬੇਇੱਜ਼ਤੀ ਜਾਂ ਫਿਰ ਇਹਨਾਂ ਚੀਜ਼ਾਂ ਨਾਲ ਇਹਨੂੰ ਜੋੜ ਕੇ ਦੇਖਿਆ ਜਾਂਦਾ। ਅਤੇ ਜਿਹਨੂੰ ਦੱਸਦਾ ਫਿਰ ਉੱਥੋਂ ਵੀ ਇਹ ਉਮੀਦ ਹੁੰਦੀ ਹੈ ਕਿ ਹਾਂਜੀ, ਇੱਕ ਪ੍ਰਾਈਵੇਸੀ ਰੱਖੀ ਜਾਵੇ ਜਾਂ ਫਿਰ ਮੇਰਾ ਇਸ ਚੀਜ਼ ਬਾਰੇ ਪਤਾ ਨਾ ਲੱਗੇ। ਪਹਿਲਾਂ ਤਾਂ ਇਸ ਚੀਜ਼ ਬਾਰੇ ਤੁਸੀਂ ਦੱਸੋ ਵੀ ਇਹਨੂੰ ਇੰਨਾ ਮਤਲਬ ਲੁਕੋ ਕੇ ਕਿਉਂ ਰੱਖਿਆ ਜਾਂਦਾ ਇਹਨਾਂ ਚੀਜ਼ਾਂ ਨੂੰ? ਹੈ ਤਾਂ ਇੱਕ ਤਰੀਕੇ ਨਾਲ ਹੈਲਥ ਇਸ਼ੂ ਹੀ।
ਸਰ, ਲੁਕੋ ਕੇ ਇਸ ਵਾਸਤੇ ਰੱਖਿਆ ਜਾਂਦਾ ਕਿ ਜਿਹੜਾ ਸਮਾਜ ਹੈ ਨਾ ਸਾਡਾ, ਜਦੋਂ ਕਿਸੇ ਦੇ ਸਾਲ 2 ਸਾਲ ਬਾਅਦ ਬੱਚਾ ਨਹੀਂ ਹੁੰਦਾ, ਅੱਛਾ, ਇੱਕ ਬੜੀ ਅਜੀਬ ਜਿਹੀ ਗੱਲ ਹੈ, ਤੁਹਾਨੂੰ ਆਪਣੀ ਮੈਰਿਜ ਦੀ ਡੇਟ ਪਤਾ ਹੋਵੇ ਨਾ ਪਤਾ ਹੋਵੇ, ਪੜੋਸੀਆਂ ਨੂੰ ਪਤਾ ਹੁੰਦਾ, ਮਹੀਨਾ ਹੋ ਗਿਆ, 10 ਮਹੀਨੇ ਹੋ ਗਏ, 9 ਮਹੀਨੇ ਹੋ ਗਏ, ਸਾਲ ਹੋ ਗਿਆ, ਕੋਈ ਸੁਨੇਹਾ ਜਿਹਾ ਨਹੀਂ ਆਇਆ, ਉਹ ਗਿਣ ਕੇ ਬੈਠੇ ਹੁੰਦੇ ਨੇ, ਹੈ ਨਾ? ਜਦੋਂ ਸਾਲ 2 ਸਾਲ ਬਾਅਦ ਭਾਵੇਂ ਬੰਦਾ ਖੁਦ ਚਾਹ ਰਿਹਾ ਕਿ ਮੈਂ ਅਜੇ ਬੱਚਾ ਬਾਅਦ 'ਚ ਡਿਲੇ ਉਹ ਕਰਨਾ ਹੈਗਾ, ਲੇਕਿਨ ਅਗਰ ਕੋਈ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹਨੇ ਇੱਕ ਸਮਾਜ ਦੇ ਵਿੱਚ ਥੋੜ੍ਹੀ ਹੀਨ ਭਾਵਨਾ ਜਿਹੀ ਪੈਦਾ ਕਰਾ ਦਿੱਤੀ ਜਾਂਦੀ ਹੈ। ਸਾਡੇ ਸਮਾਜ ਦੀ ਉਹ ਕ੍ਰਿਤੀ ਹੈਗੀ ਹੈ, ਅਤੇ ਇਸ ਲਈ ਬੰਦਾ ਥੋੜ੍ਹਾ ਜਿਹਾ ਹਾਈਡ ਕਰਦਾ। ਅਤੇ ਫਿਰ ਪੇਰੈਂਟਸ ਆਉਂਦੇ ਨੇ ਪਹਿਲਾਂ, ਜਾਂ ਉਹਨਾਂ ਦਾ ਕੋਈ ਵੱਡਾ ਭਰਾ ਆਉਂਦਾ ਹੈਗਾ, ਪੇਸ਼ੈਂਟ ਡਾਇਰੈਕਟਲੀ ਨਹੀਂ ਆਉਂਦਾ, ਜਾਂ ਮੇਰੇ ਕੋਲ ਜਿਵੇਂ ਪੇਸ਼ੈਂਟ ਆਇਆ, ਉਹ ਕਿਸੇ ਰੈਫਰੈਂਸ ਲੈ ਕੇ ਆਇਆ ਬੰਦਾ, ਸੁਰਿੰਦਰ ਜਿਹੜਾ ਨਾਲ ਲੈ ਕੇ ਆਇਆ ਉਸ ਬੰਦੇ ਨੂੰ। ਅਤੇ ਇਹ ਥੋੜ੍ਹਾ ਜਿਹਾ ਸਮਾਜਿਕ ਕਾਰਨਾਂ ਕਰਕੇ ਲੋਕ ਹਾਈਡ ਕਰਦੇ ਹੈਗੇ ਆ, ਬਟ ਸਟਿਲ ਥੋੜ੍ਹਾ ਜਿਹਾ ਹੁਣ ਓਪਨ ਅਪ ਤਾਂ ਹੋ ਰਹੇ ਆ। ਬਟ ਇੱਥੇ ਕੀ ਹੈ ਨਾ ਕਿ ਬੰਦੇ ਨੂੰ ਆਪਦੇ ਨਾਲ ਮੇਰੇ ਅੰਦਰ ਕੁਛ ਕਮਜ਼ੋਰੀ ਹੈ।
ਬਿਲਕੁਲ ਜੀ।
ਕਮਜ਼ੋਰੀ ਹੈ, ਅਤੇ ਜਦੋਂ ਮੈਂ ਦਵਾਈ ਲੈ ਕੇ ਠੀਕ ਹੋਵਾਂਗਾ ਅਤੇ ਦਵਾਈ ਲੈ ਕੇ ਠੀਕ ਹੋਣ ਤੋਂ ਬਾਅਦ ਬੱਚਾ ਪੈਦਾ ਹੋਏਗਾ, ਫਿਰ ਨਾ ਸਾਰੀ ਉਮਰ ਲੋਕ ਗੱਲਾਂ ਕਰਨਗੇ, ਅੱਛਾ ਇਹਨੂੰ ਦਵਾਈ ਦੇਣੀ ਪਈ ਸੀ, ਅੱਛਾ ਇਹਨੂੰ ਦਵਾਈ ਦੇਣੀ ਪਈ ਸੀ, ਫਿਰ ਜਾ ਕੇ ਕਿਤੇ ਹੋਇਆ ਬੱਚਾ। ਤਾਂ ਉਸ ਕੰਡੀਸ਼ਨ ਨੂੰ ਫੇਸ ਨਾ ਕਰਨ ਦੇ ਵਾਸਤੇ ਬੰਦਾ ਹਾਈਡ ਕਰਕੇ ਚੁੱਪਚਾਪ
ਸਾਰੀ ਜ਼ਿੰਦਗੀ ਜੂਝਦਾ ਰਹਿੰਦਾ।
ਹਾਂ, ਫਿਰ ਕਾਹਦੇ ਵਾਸਤੇ ਜੂਝਣਾ? ਤਾਂ ਬੈਟਰ ਹੈ ਕਿ ਬਈ ਚੁੱਪਚਾਪ ਦਵਾਈ ਲੈ ਲਓ ਬਿਨਾਂ ਦੱਸੇ, ਹੈ ਨਾ, ਤਾਂ ਕਿ ਕਿਸੇ ਬਾਹਰ ਕਿਸੇ ਨੂੰ ਪਤਾ ਨਾ ਲੱਗੇ, ਔਰ ਦਵਾਈ ਲੈ ਕੇ ਠੀਕ ਹੋ ਕੇ। ਇਹ ਇੱਕ ਕਾਰਨ ਹੋ ਸਕਦਾ ਜੋ ਮੇਰੀ ਸਮਝ ਹੈਗੀ ਹੈ।
ਨਹੀਂ ਨਹੀਂ, ਬਿਲਕੁਲ ਜੀ। ਅਤੇ ਇੱਕ ਤੁਹਾਡੇ ਫਿਊਚਰ ਦੀ ਵੀ ਇੱਥੇ ਕਿਤੇ ਨਾ ਕਿਤੇ ਗੱਲ ਆ ਜਾਂਦੀ ਹੈ, ਕਿਉਂਕਿ ਤੁਹਾਡੀ ਅਗਲੀ ਜਨਰੇਸ਼ਨ ਇਸ ਚੀਜ਼ 'ਤੇ ਟਿਕੀ ਹੋਈ ਹੈ। ਅਤੇ ਬਹੁਤ ਸਾਰੇ ਲੋਕ ਜੋ ਇੰਟਰਨੈਸ਼ਨਲੀ ਜਾਂ ਫਿਰ ਨੈਸ਼ਨਲੀ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਡੇ ਤੱਕ ਕਿੱਦਾਂ ਪਹੁੰਚਣ, ਪਲੀਜ਼ ਉਹਨਾਂ ਨੂੰ ਜ਼ਰੂਰ ਦੱਸੋ।
ਸਰ, ਜੋ ਇੰਟਰਨੈਸ਼ਨਲੀ ਦੇਖ ਰਹੇ ਹੈਗੇ ਆ, ਉਹ ਸਾਰੇ ਅੱਜ ਵੀ ਅਪਰੋਚ ਕਰ ਰਹੇ ਆ, ਅੱਜ ਵੀ ਅਪਰੋਚ ਕਰ ਰਹੇ ਆ। ਕੱਲ੍ਹ ਮੈਂ ਮਿਸਟਰ ਕਰਨ ਹੈਗੇ ਆ ਅਮੈਰੀਕਾ ਦੇ ਵਿੱਚ, ਠੀਕ ਹੈ, ਜੇ ਉਹ ਪ੍ਰੋਗਰਾਮ ਦੇਖਣਗੇ ਤਾਂ ਡੈਫੀਨੇਟਲੀ ਖੁਸ਼ ਹੋਣਗੇ। ਕਰ ਉਹਨਾਂ ਨੂੰ ਕੁਛ ਥੋੜ੍ਹੀ ਜਿਹੀ ਹੋਰ ਦਵਾਈਆਂ ਚਾਹੀਦੀਆਂ ਸੀਗੀਆਂ, ਸਰਵਾਈਕਲ ਦੀ ਪ੍ਰੋਬਲਮ ਸੀ, ਕੁਛ ਉਹਨਾਂ ਦੀਆਂ ਹੋਰ ਸੀਗੀਆਂ, ਐਂਡ ਹੀ ਕਾਲਡ ਮੀ ਕਿ ਭਈਆ ਇਹ ਦਵਾਈਆਂ ਹੈਗੀਆਂ, ਇਹਨੂੰ ਪਲੀਜ਼ ਮੈਨੂੰ ਭੇਜ ਦੋਗੇ ਅਤੇ ਮੈਨੂੰ ਸਰਵਾਈਕਲ ਦੀ ਅਲੱਗ ਤੋਂ ਦਵਾਈ ਭੇਜ ਦਿਓ। ਭੇਜ ਦਿੰਦੇ ਹਾਂ ਸਰ। ਅਤੇ ਇੱਦਾਂ ਹੀ ਏਜੋਸਪਰਮੀਆ ਦੇ ਪੇਸ਼ੈਂਟ ਕੈਨੇਡਾ ਦੇ ਵਿੱਚ ਵੀ ਹੈਗੇ ਜੋ ਠੀਕ ਕੀਤੇ ਹੈਗੇ। ਠੀਕ ਕਰਨ ਦੇ ਬਾਵਜੂਦ ਵੀ ਮੈਂ ਹਾਲੇ ਵੀ ਨਹੀਂ ਕਹਿੰਦਾ ਕਿ ਏਜੋਸਪਰਮੀਆ 100% ਕਿਉਰੇਬਲ ਹੈ, ਓਲੀਜੋਸਪਰਮੀਆ is curable, ਹੈ ਨਾ? ਤਾਂ ਦੁਨੀਆ ਭਰ ਦੇ ਪੇਸ਼ੈਂਟ ਹੈਗੇ ਆ ਸਰ, ਉਹ ਫੋਨ ਦੇ ਉੱਤੇ ਗੱਲ ਕਰਦੇ ਆ, ਆਪਣੀ ਰਿਪੋਰਟਸ ਵੀ ਭੇਜ ਦਿੰਦੇ ਆ, ਔਰ ਕਦੇ ਇੰਡੀਆ ਆਉਂਦੇ ਆ ਤਾਂ ਮਿਲ ਕੇ ਜਾਂਦੇ ਹੈਗੇ ਆ, ਅਤੇ ਬਹੁਤ ਪਿਆਰ ਦਿੰਦੇ ਹੈਗੇ ਆ, ਭੇਜਦੇ ਆ ਦਵਾਈਆਂ ਸਰ। ਬਹੁਤ ਅੱਛੇ ਅੱਛੀਆਂ ਉਹ ਦੁਆਵਾਂ ਦਿੰਦੇ ਹੈਗੇ ਨੇਗੇ। ਕਈ ਐਸੀਆਂ ਗੱਲਾਂ ਹੈਗੀਆਂ ਜੋ ਮੈਂ ਤੁਹਾਨੂੰ ਔਨ ਏਅਰ ਨਹੀਂ ਦੱਸ ਸਕਦਾ ਵੀ ਇਸ ਤਰ੍ਹਾਂ ਦੇ ਵੀ ਐਕਸਪੀਰੀਅੰਸ ਲੋਕਾਂ ਨੇ ਦੱਸੇ ਹੈਗੇ ਆ। ਇੰਗਲੈਂਡ ਦੇ ਵਿੱਚ ਹੈਗੇ ਆ ਸਾਡੇ ਇੱਕ ਪੇਸ਼ੈਂਟ ਸਰਬਜੀਤ ਸਿੰਘ ਜੀ, ਤੇ ਉਹਨਾਂ ਦਾ ਮੈਂ ਐਕਸਪੀਰੀਅੰਸ ਤੁਹਾਨੂੰ ਔਨ ਏਅਰ ਨਹੀਂ ਦੱਸ ਸਕਦਾ।
ਠੀਕ ਹੈ ਜੀ।
ਬਟ ਮੈਂ ਖੁਦ ਹੈਰਾਨ ਸੀ, ਸਰਬਜੀਤ ਜੀ ਕੀ ਦੱਸੀ ਜਾ ਰਹੇ ਹੋ ਤੁਸੀਂ ਮੈਨੂੰ, ਹੈ ਨਾ? ਤਾਂ ਆਉਂਦੇ ਆ ਸਰ ਪੇਸ਼ੈਂਟ ਸਾਰੇ ਆਨਲਾਈਨ ਆਉਂਦੇ ਹੈਗੇ ਆ ਬਾਏ ਫੋਨ। ਔਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮੈਂ 90% ਫੋਨ ਖੁਦ ਪਿਕ ਕਰਦਾ।
ਅੱਛਾ ਜੀ, ਇੰਨਾ ਟਾਈਮ ਹੁੰਦਾ ਹੈ?
ਸਰ ਆਪਾਂ ਵਿਹਲੇ ਹਾਂ, ਛੋਟੇ ਜਿਹੇ ਤਾਂ ਡਾਕਟਰ ਹਾਂ।
ਨਹੀਂ, ਮਤਲਬ ਫਿਰ ਵੀ।
ਸਰ ਦੇਖੋ, ਪੇਸ਼ੈਂਟ ਨੇ ਕਿਹਨੂੰ ਫੋਨ ਕੀਤਾ? ਉਹਨੇ Dr. Sunnil ਨੂੰ ਫੋਨ ਕੀਤਾ, ਠੀਕ ਹੈ ਨਾ? ਤੇ ਉਹ ਚਾਹੁੰਦਾ ਕਿ ਮੇਰੀ ਡਾਇਰੈਕਟਲੀ ਗੱਲ ਹੋ ਜਾਏ। ਜਦੋਂ ਗੱਲ ਹੋ ਜਾਂਦੀ ਅੱਧਾ ਤਾਂ ਠੀਕ ਤਾਂ ਵੈਸੇ ਹੀ ਹੋ ਜਾਂਦਾ।
ਬਿਲਕੁਲ ਜੀ, ਸਹੀ ਹੈ।
ਠੀਕ ਹੈ। ਬਹੁਤ ਵਾਰੀ ਹੁੰਦਾ ਕਿ ਸਟਾਫ ਚੱਕ ਲੈਂਦਾ, ਲੇਕਿਨ ਕੋਸ਼ਿਸ਼ ਮੈਂ ਕਰਦਾ ਕਿ ਭਈਆ ਅਗਰ ਸਟਾਫ ਨੇ ਵੀ ਚੱਕਿਆ ਤਾਂ ਮੈਂ ਨਾਲ ਦੀ ਨਾਲ ਗੱਲ ਕਰ ਲੈਣਾ।
ਜੀ।
ਕੋਈ ਹੋਇਆ ਕਿ ਪੇਸ਼ੈਂਟ ਹੀ ਬੈਠੇ ਹੈਗੇ ਆ ਤਾਂ ਥੋੜ੍ਹਾ ਜਿਹਾ ਡਿਲੇ ਹੋ ਗਿਆ, ਠੀਕ ਹੈ। ਲੋਕਲ ਪੇਸ਼ੈਂਟ ਤਾਂ ਚਲੋ ਇਹ ਇੰਡੀਆ ਦੇ ਤਾਂ ਆ ਵੀ ਸਕਦੇ ਇੱਥੇ ਨਾ, ਤਾਂ ਉਹਨਾਂ ਨੂੰ ਤਾਂ ਸਟਾਫ ਲੈ ਹੀ ਲਏਗਾ। ਲੇਕਿਨ ਇੰਟਰਨੈਸ਼ਨਲ ਜਿਹੜਾ ਕਾਲਰ ਹੈਗਾ ਉਹਨਾਂ ਲਈ ਸਟਾਫ ਉਹਨਾਂ ਦੀ ਤਸੱਲੀ ਜਾਂ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦੇ ਪਾਏਗਾ, ਹੈ ਨਾ? ਤਾਂ ਬੈਟਰ ਹੈ ਕਿ ਮੈਂ ਹੀ ਉਹਦੀ ਗੱਲ ਕਰ ਲਾਂਗਾ, ਹੈ ਨਾ? ਤਾਂ ਇਹ ਕਈ ਵਾਰੀ ਇਹ ਹੁੰਦਾ ਕਿ ਤੁਹਾਨੂੰ ਬਿਮਾਰੀ ਪਤਾ ਲੱਗ ਜਾਂਦੀ ਹੈ, ਤੁਸੀਂ ਦਵਾਈ ਦੇਣੀ ਨਹੀਂ ਹੁੰਦੀ, ਇੱਦਾਂ ਹੀ ਦੱਸ ਸਕਦੇ ਹੋ ਆਹ ਠੀਕ ਹੋ ਜਾਏਗਾ, ਇੱਦਾਂ ਇੰਨੀ ਕੁ ਗੱਲ ਨਾਲ ਹੀ ਠੀਕ ਹੋ ਜਾਏਗਾ।
ਖੈਰ ਉਮੀਦ ਹੈ ਕਿ ਹਾਂਜੀ, ਸਿਰਫ ਲੋਕ ਨਹੀਂ ਡਾਕਟਰ ਵੀ ਤੁਹਾਡਾ ਇਹ ਪੋਡਕਾਸਟ ਦੇਖਣ ਤੇ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ। ਦਵਾਈ ਦੇਣਾ, ਬਿਜ਼ਨਸ ਕਰਨਾ ਇੱਕ ਅਲੱਗ ਗੱਲ ਹੈ, ਬਟ ਇੱਕ ਸਹੀ ਕੰਸਲਟ ਕਰਨਾ ਜ਼ਿੰਮੇਵਾਰੀ ਹੈ ਬੇਸਿਕਲੀ ਇੱਕ ਰਿਸਪੌਂਸਿਬਲ ਸਿਟੀਜ਼ਨ ਦੇ ਤੌਰ ਤੇ।
ਬਿਲਕੁਲ ਠੀਕ ਹੈ ਸਰ। ਦੇਖੋ ਹੁੰਦਾ ਕੀ ਹੈ, ਪੈਸੇ ਤੁਹਾਡੇ ਕੋਲ ਆਉਣਾ ਹੀ ਹੈ। ਮੇਰਾ ਇੱਕ ਪੇਸ਼ੈਂਟ ਅਮਰੀਕਾ ਦਾ ਹੈਗਾ, ਉਸ ਮਾਨਸਿਕ ਤੌਰ 'ਤੇ ਬਿਮਾਰ ਸੀਗਾ।
ਠੀਕ ਹੈ ਜੀ।
ਮਾਨਸਿਕ ਤੌਰ 'ਤੇ ਉਹਨੂੰ ਮੈਂ ਉਹ ਫੋਨ 'ਤੇ ਹੀ ਟਰੀਟ ਕੀਤਾ। ਐਂਡ he said ਪੈਸੇ ਸਰ, ਉਹ ਮੈਂ ਕਿਹਾ ਕੁਛ ਵੀ ਨਹੀਂ ਹੈ, ਮੈਨੂੰ ਤਾਂ ਮਜ਼ਾ ਆਇਆ ਤੈਨੂੰ ਟਰੀਟ ਕਰਕੇ। ਔਰ ਉਹਨੂੰ ਸਿਰਫ ਇੱਕੋ ਹੀ ਗੁਰਮੰਤਰ ਦੱਸਿਆ, ਉਹਦਾ ਨਜ਼ਰੀਆ ਬਦਲਣਾ ਸੀ। ਉਹਨੂੰ ਮੈਂ ਦੱਸਿਆ ਕਿ change the way you look at things, the things you look at will change, ਹੈ ਨਾ? ਜ਼ਿੰਦਗੀ ਦੇ ਪ੍ਰਤੀ, ਦੁਨੀਆ ਦੇ ਪ੍ਰਤੀ ਆਪਣਾ ਨਜ਼ਰੀਆ ਬਦਲੋ, ਸਭ ਕੁਝ ਚੇਂਜ ਹੋ ਜਾਏਗਾ, ਹੈ ਨਾ? ਦੁੱਖ ਤਕਲੀਫਾਂ ਤਾਂ ਆਉਣਗੀਆਂ, ਨਾਨਕ ਦੁਖੀਆ ਸਭ ਸੰਸਾਰ, ਤਾਂ ਠੀਕ ਹੈ, ਸਭ ਬੰਦੇ ਪਰੇਸ਼ਾਨ ਹੈ, ਆਪਦੀ ਪਰੇਸ਼ਾਨੀ ਨੂੰ ਅੱਗੇ ਕਿਉਂ ਰੱਖ ਕੇ ਆਏ ਹੋ? ਸਾਡਾ ਬਾਬਾ ਤਾਂ ਸਾਡੇ ਨਾਲ ਹੈ, ਟੈਨਸ਼ਨ ਕਿਸ ਗੱਲ ਦੀ ਹੈ, ਠੀਕ ਹੈ ਨਾ? ਤੇ ਉਹ ਬੰਦਾ ਠੀਕ ਹੋਇਆ ਕਿਉਂਕਿ ਉਹਨੂੰ ਦਵਾਈ ਦੀ ਜ਼ਰੂਰਤ ਨਹੀਂ ਸੀ, ਸਿਰਫ ਸੋਚਣ ਦਾ ਤਰੀਕਾ ਚੇਂਜ ਕੀਤਾ, ਸਾਹਮਣੇ ਵਾਲੇ ਨੂੰ ਦੇਖਣ ਦਾ ਤਰੀਕਾ ਚੇਂਜ ਕੀਤਾ, ਸਿਚੁਏਸ਼ਨ ਨੂੰ ਦੇਖਣ ਦਾ ਤਰੀਕਾ ਚੇਂਜ ਕੀਤਾ, ਐਂਡ he recovered. ਮੈਂ ਕਲੀਨਿਕ 'ਤੇ ਬੈਠਾ ਹੋਇਆ, 2018 ਦੀ ਗੱਲ ਹੈਗੀ ਆ, ਇੱਕ ਬੰਦਾ ਆਉਂਦਾ ਕਿੱਥੋਂ, ਮੋਰਿੰਡੇ ਤੋਂ।
ਅੱਛਾ ਜੀ।
ਆਇਆ ਬੈਠਾ, ਮੈਂ ਦੋ ਤਿੰਨ ਪੇਸ਼ੈਂਟ ਬੈਠੇ ਸੀ, ਮੈਂ ਪੇਸ਼ੈਂਟ ਦੇਖ ਰਿਹਾ, ਐਂਡ ਆ ਕੇ ਮੈਨੂੰ ਕਹਿੰਦਾ ਸਰ 5000 ਰੁਪੀਸ। ਮੈਂ ਕਿਹਾ ਸਰ ਮੈਂ ਤੁਹਾਨੂੰ ਕੋਈ ਦਵਾਈ ਨਹੀਂ ਦਿੱਤੀ ਅਤੇ ਨਾ ਹੀ ਤੁਹਾਡੇ ਨਾਲ ਕੋਈ ਮੇਰਾ ਉਧਾਰ ਹੈਗਾ ਕਿਸ ਚੀਜ਼ ਦੇ। ਅਸੀਂ ਪੇਸ਼ੈਂਟ ਦਾ ਨਾਮ ਲਿਆ ਅਮੈਰੀਕਾ ਤੋਂ, ਉਹਨਾਂ ਨੇ ਭੇਜਿਆ ਸਰ, ਅਤੇ ਇਸ ਤੋਂ ਇਲਾਵਾ ਕੁਛ ਹੋਰ ਚਾਹੀਦਾ ਉਹ ਦੱਸੋ। ਉਹ ਮੈਂ ਕਿਹਾ ਭਰਾ ਇੰਨੀ ਤਾਂ ਮੇਰੀ ਫੀਸ ਨਹੀਂ ਹੈ, ਹੈ ਨਾ? ਨਹੀਂ ਸਰ, ਉਹਨੇ ਗੱਲ ਕਰਵਾਈ and he said, "Doctor Sahib, thanks a lot, things have changed, ਮੈਂ ਹੁਣ ਬਹੁਤ ਜ਼ਿਆਦਾ ਖੁਸ਼ ਹੈਗਾ।" ਸੋ ਉਹ ਕੀ ਹੈ ਕਿ ਪੇਸ਼ੈਂਟ ਪੈਸੇ ਦੇਣ ਤਾਂ ਕਦੇ ਵੀ ਨਹੀਂ, ਮੈਨੂੰ ਨਹੀਂ ਲੱਗਦਾ ਵੀ ਸਾਡੇ ਕਿਸੇ ਪੇਸ਼ੈਂਟ ਨੇ ਪੈਸੇ ਰੱਖੇ ਹੋਣਗੇ, ਖੁਸ਼ੀ ਨਾਲ ਦੇ ਦਿੰਦੇ ਆ। ਸੋ ਇਸ ਲਈ ਉਹ ਤਾਂ ਐਂਡ ਰਿਜ਼ਲਟ ਹੈ ਸਰ। ਦੇਖੋ, ਉਹਦੇ ਨਾਲ ਤੁਹਾਡਾ ਘਰ ਚੱਲਣਾ ਹੈ, ਠੀਕ ਹੈ। ਬਟ ਅਗਰ ਤੁਸੀਂ ਸਹੀ ਸਲਾਹ ਦੇ ਦਿੰਦੇ ਹੋ ਤਾਂ ਉਹ ਪੇਸ਼ੈਂਟ ਲਈ ਵੀ ਅੱਛਾ ਹੈਗਾ। ਪੇਸ਼ੈਂਟ ਅੱਗੇ ਤੁਹਾਨੂੰ ਦੁਆਵਾਂ ਦਿੰਦਾ ਹੈਗਾ, ਪੇਸ਼ੈਂਟ ਤੁਹਾਡੀ ਗੱਲ ਨੂੰ ਟਰਸਟ ਕਰਨਾ ਸ਼ੁਰੂ ਕਰਦਾ ਹੈਗਾ, ਠੀਕ ਹੈ ਨਾ? ਔਰ ਫਿਰ ਆਪਾਂ ਜੇ ਇੱਕ ਵਾਰੀ ਦਵਾਈ ਵੇਚ ਵੀ ਲਵਾਂਗੇ, ਇੱਕ ਵਾਰੀ ਵੇਚ ਲਾਂਗੇ।
ਸਹੀ ਹੈ ਜੀ। ਤੇ ਜੇਕਰ ਮੈਂ ਹੁਣ ਮੇਰਾ ਇੱਕ ਆਲਮੋਸਟ ਲਾਸਟ ਕੁਐਸਚਨ ਹੈ ਕਿ ਇਹ ਤਾਂ ਹੋ ਗਿਆ ਚਲੋ ਬਹੁਤ ਹੀ ਇੱਕ ਸਪੈਸੀਫਿਕ ਕਿਸੇ ਹੈਲਥ ਇਸ਼ੂ ਬਾਰੇ ਗੱਲਾਂ, ਓਵਰਆਲ ਜੇਕਰ ਕਿਸੇ ਨੂੰ ਹੋਰ ਕੋਈ ਹੈਲਥ ਇਸ਼ੂ ਹੁੰਦਾ ਓਵਰਆਲ ਬਾਡੀ ਦੇ ਵਿੱਚ, ਕਿ ਤੁਸੀਂ ਹਰ ਇੱਕ ਚੀਜ਼ ਨਾਲ ਕੰਸਲਟ ਕਰਦੇ ਹੋ?
ਸਰ ਬਿਲਕੁਲ, ਸਾਡਾ ਉਲਟਾ ਹੈਗਾ। ਤੁਸੀਂ ਡਾਕਟਰ ਕੋਲ ਜਾਂਦੇ ਹੋ, ਤੁਸੀਂ ਜਾ ਕੇ ਆਪਦੀ ਕੰਪਲੇਂਟ ਦੱਸਦੇ ਹੋ।
ਬਿਲਕੁਲ ਜੀ।
ਨਾੜੀ ਪ੍ਰੀਖਣ 'ਚ ਇਹ ਨਹੀਂ ਹੁੰਦਾ ਸਰ, ਪੇਸ਼ੈਂਟ ਆਉਂਦਾ, ਅਸੀਂ ਉਹਨੂੰ ਦੱਸਦੇ ਹਾਂ ਤੈਨੂੰ ਇਹ ਤਕਲੀਫ ਹੈ, ਫਿਰ ਉਹਦੇ ਨਾਲ ਟੈਲੀ ਕਰਦੇ ਹਾਂ, ਫਿਰ ਹੋਰ ਇਸ ਤੋਂ ਇਲਾਵਾ ਕੁਝ ਬਚਿਆ ਤਾਂ ਹੈ ਨਾ।
ਠੀਕ ਹੈ।
ਤਾਂ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੋਵੇ, ਇਹ ਤਾਂ ਆਪਾਂ ਜਿਵੇਂ ਗੱਲ ਕੀਤੀ ਹੈ ਇੱਕ ਤੁਸੀਂ ਸਪਰਮ ਕਾਊਂਟ ਦੀ, ਇਹ ਤਾਂ ਆਪਾਂ ਇੱਕ ਸਪੈਸੀਫਿਕ ਇਸ਼ੂ ਨੂੰ ਐਡਰੈਸ ਕੀਤਾ ਹੈਗਾ। ਅਪਾਰਟ ਫਰੋਮ ਦਿਸ ਕੋਈ ਪ੍ਰੋਬਲਮ ਹੋਵੇ ਸਰ, ਸਕਿਨ ਪ੍ਰੋਬਲਮ ਹੈ, ਲਿਵਰ ਪ੍ਰੋਬਲਮ ਹੈ, ਜੁਆਇੰਟ ਪੇਨਸ ਹੈ, ਹੈ ਨਾ, ਮਾਨਸਿਕ ਪ੍ਰੋਬਲਮ ਹੈ, ਤਾਂ ਸਾਰੀਆਂ ਚੀਜ਼ਾਂ ਕਿਉਰੇਬਲ ਹੈਗੀਆਂ ਨੇ। ਸਭ ਚੀਜ਼ਾਂ ਕਿਉਰੇਬਲ ਹੈ। ਅਸੀਂ ਹਰ ਤਰ੍ਹਾਂ ਦੀ ਦਵਾਈ ਜਿਹੜੀ ਹੈਗੀ ਉਹ ਦਿੰਦੇ ਹਾਂ, ਆਯੁਰਵੈਦਿਕ ਮੈਡੀਸਨਸ ਦਿੰਦੇ ਹਾਂ, ਕੁਛ ਪ੍ਰਪੇਅਰ ਕਰਦੇ ਹਾਂ, ਕੁਛ ਸਾਊਥ ਤੋਂ ਮੰਗਵਾਉਂਦੇ ਹਾਂ, ਅਤੇ ਸਭ ਤਰ੍ਹਾਂ ਦੇ ਕੁਛ ਨੁਸਖੇ ਪੇਸ਼ੈਂਟ ਨੂੰ ਘਰੇ ਦੱਸ ਦਿੰਦੇ ਹਾਂ ਵੀ ਤੁਸੀਂ ਇਹ ਘਰੇ ਹੀ ਕਰ ਲਓ ਜੀ, ਹੈ ਨਾ। ਬਹੁਤ ਚੀਜ਼ਾਂ ਹੈਗੀਆਂ ਨੇ ਵੀ ਤੁਸੀਂ ਇਹ ਘਰੇ ਬਣਾ ਲਓ ਅਤੇ ਇਹਦੇ ਨਾਲ ਹੀ ਠੀਕ ਹੋ ਜਾਓਗੇ। ਜਿਵੇਂ ਹੁਣ ਮੈਂ ਅਕਸਰ ਪੇਸ਼ੈਂਟ ਨੂੰ ਇੱਕ ਚੀਜ਼ ਦੱਸਦਾ ਵੀ ਡਿਟੋਕਸ ਵਾਟਰ ਪੀਓ, ਡਿਟੋਕਸ ਵਾਟਰ ਪੀਓ।
ਬਣਦਾ ਕਿਵੇਂ ਡਿਟੌਕਸ ਵਾਟਰ?
ਡਿਟੋਕਸ ਵਾਟਰ ਬਣਾਉਣਾ ਬਹੁਤ ਆਸਾਨ ਹੈ ਸਰ। ਕੱਚ ਦਾ ਜੱਗ ਲਓ, 1 ਲੀਟਰ ਪਾਣੀ ਪਾਓ, ਉਹਦੇ ਵਿੱਚ ਖੀਰੇ ਦੇ 3-4 ਸਲਾਈਸ ਪਾ ਦਿਓ, ਤੁਲਸੀ ਦੇ 15-20 ਪੱਤੇ ਪਾ ਦਿਓ, ਪੁਦੀਨੇ ਦੇ 15-20 ਪੱਤੇ ਪਾ ਦਿਓ, ਥੋੜ੍ਹਾ ਜਿਹਾ ਧਨੀਆ ਪਾ ਦਿਓ, ਇੱਕ ਅੱਧਾ ਪੀਸ ਬੀਟ ਰੂਟ ਦਾ ਪਾ ਦਿਓ, ਰਾਈਟ। ਪੂਰੀ ਰਾਤ ਉਹਨੂੰ ਪਿਆ ਰਹਿਣ ਦਿਓ, ਸਵੇਰੇ ਡਿਟੋਕਸ ਵਾਟਰ ਬਣ ਗਿਆ। ਉਹਦਾ ਇੱਕ ਗਲਾਸ ਭਰ ਕੇ ਪੀ ਲਓ ਖਾਲੀ ਪੇਟ, ਠੀਕ ਹੈ। ਡਿਊਰਿੰਗ ਦਾ ਡੇ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪੀ ਸਕਦੇ ਹੈਗੇ ਹੋ।
ਬਿਲਕੁਲ ਜੀ।
ਅਤੇ ਇਹ ਤੁਹਾਡੇ ਅੰਦਰੋਂ ਸਾਰੀ ਗੰਦਗੀ ਕੱਢਦਾ ਰਹੇਗਾ, ਸਾਰੀ ਗੰਦਗੀ ਕੱਢਦਾ ਰਹੇਗਾ। ਤਾਂ ਤੁਸੀਂ ਬਲੱਡ ਨੂੰ ਡੀਟੌਕਸ ਕਰਤਾ ਤਾਂ ਬਿਮਾਰੀ ਹੈ ਨਹੀਂ, ਕਿਉਂਕਿ ਸਾਰਾ ਕੈਰੀਅਰ ਤਾਂ ਬਲੱਡ ਹੈਗਾ ਬਿਮਾਰੀਆਂ ਦਾ ਵੀ ਅਤੇ ਤਾਕਤ ਦਾ ਵੀ, ਨਿਊਟ੍ਰੀਸ਼ਨ ਦਾ ਵੀ। ਤਾਂ ਤੁਸੀਂ ਬਲੱਡ ਨੂੰ ਡੀਟੌਕਸ ਕਰ ਲਿਆ ਔਰ ਬਿਮਾਰੀ ਤੁਹਾਡੇ ਕੋਲ ਨਹੀਂ ਆਏਗੀ, ਠੀਕ ਹੈ ਨਾ। ਅਤੇ ਜਾਂ ਫਿਰ ਐਲਕਲਾਈਨ ਵਾਟਰ ਅਸੀਂ ਪੀਂਦੇ ਹਾਂ, ਤਾਂ ਉਹਦੇ ਅਸੀਂ ਡਰੋਪਸ ਬਣਾ ਕੇ ਰੱਖੇ ਹੋਏ ਆ, 2 ਡਰੋਪ ਪਾਉਂਦੇ ਹਾਂ, ਐਲਕਲਾਈਨ ਪਾਣੀ ਹੋ ਜਾਂਦਾ, ਉਹ ਪੀਂਦੇ ਰਹਿੰਦੇ ਹਾਂ। ਉਹਦੇ ਨਾਲ ਤੁਹਾਡਾ ਐਵਰੀ ਟਾਈਮ ਬਲੱਡ ਜਿਹੜਾ ਹੈਗਾ ਉਹ ਨਿਊਟਰਲਾਈਜ਼ ਹੁੰਦਾ ਰਹਿੰਦਾ ਹੈਗਾ। ਸੋ ਇਹ ਹੈਲਥ ਨੂੰ ਤੁਸੀਂ ਮੇਨਟੇਨ ਕਰ ਸਕਦੇ ਹੋ। ਇਹ ਇਸ ਲਈ ਨਹੀਂ ਕਿ ਬਿਮਾਰੀ ਹਟੇਗੀ, ਹੈਲਥ ਮੇਨਟੇਨ ਰਹੇਗੀ ਤੁਹਾਡੀ ਜਦੋਂ ਬਲੱਡ 'ਚ ਗੰਦਗੀ ਨਹੀਂ ਹੈ। ਜਿਵੇਂ ਆਪਣੀ ਕਾਰ ਦੇ ਵਿੱਚ ਇੰਜਨ ਆਇਲ ਅਸੀਂ ਮਹੀਨੇ ਬਾਅਦ ਚੇਂਜ ਕਰਤਾ ਤਾਂ ਉਹਦੀ ਪਿਕਅਪ ਤਾਂ ਓਬਵੀਅਸਲੀ ਵਧੀਆ ਰਹੇਗੀ। ਤਾਂ ਇੱਦਾਂ ਹੀ ਬਲੱਡ ਸਾਡਾ ਇੰਜਨ ਆਇਲ ਹੈ, ਅਸੀਂ ਉਹਨੂੰ ਡਿਟੋਕਸ ਕਰਤਾ, ਉਹ 'ਚੋਂ ਗੰਦਗੀ ਬਾਹਰ ਕੱਢਤੀ, ਐਸਿਡ ਜਿਹੜਾ ਅਸੀਂ ਖਤਮ ਕਰਤਾ, ਅਸੀਂ ਤਾਂ ਤੰਦਰੁਸਤ ਰਹਾਂਗੇ ਸਰ।
ਠੀਕ ਹੈ ਜੀ। ਵੈਸੇ ਅਕਸਰ ਹੀ ਜਦੋਂ ਅੱਜ ਕੱਲ੍ਹ ਕਿਸੇ ਹਸਪੀਟਲ, ਅੱਜ ਕੱਲ੍ਹ ਦੀ ਗੱਲ ਕਰ ਰਹੇ ਹਾਂ, ਪਹਿਲਾਂ ਦੀ ਗੱਲ ਵੱਖਰੀ ਸੀ, ਕਿ ਹਸਪੀਟਲ ਜਾਂ ਫਿਰ ਕਿਸੇ ਡਾਕਟਰ ਕੋਲ ਜਾਂਦੇ ਹਾਂ ਤਾਂ ਸਾਹਮਣੇ ਤੋਂ ਨਾ ਇੱਕ ਟੈਨਸ਼ਨ ਤੇ ਡਰ ਵੀ ਨਾਲ ਆਉਂਦਾ ਕਿਤੇ ਨਾ ਕਿਤੇ। ਪਹਿਲੀ ਵਾਰੀ ਇੱਦਾਂ ਹੋਇਆ ਵੀ ਸ਼ਾਇਦ ਦੇਖਣ ਵਾਲਿਆਂ ਨੂੰ ਵੀ ਇੱਕ ਉਮੀਦ, ਮੋਟੀਵੇਸ਼ਨ, ਇਹ ਸਾਰੀਆਂ ਚੀਜ਼ਾਂ ਮਿਲੀਆਂ ਹੋਣਗੀਆਂ ਤੁਹਾਡੀਆਂ ਗੱਲਾਂ ਸੁਣ ਕੇ। ਐਜੂਕੇਸ਼ਨ ਤਾਂ ਮਿਲਣੀ ਮਿਲਣੀ ਹੈ। ਬਹੁਤ ਸ਼ੁਕਰੀਆ ਜੀ, ਤੁਸੀਂ ਪੋਡਕਾਸਟ 'ਚ ਆਏ, ਬਹੁਤ ਹੀ ਵਧੀਆ ਲੱਗਿਆ ਤੇ I hope ਕਿ ਜਿਨ੍ਹਾਂ ਨੂੰ ਜ਼ਰੂਰਤ ਹੈ, ਠੀਕ ਹੈ, ਉਹ ਤੁਹਾਡੇ ਨਾਲ ਬਹੁਤ ਜਲਦੀ ਕੰਟੈਕਟ ਵੀ ਕਰਨਗੇ। ਸ਼ੁਕਰੀਆ ਜੀ।
Thank you, thank you very much.